ਅੱਜ ਅਸੀਂ ਤੁਹਾਨੂੰ ਅਜਿਹੇ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਅਜਿਹਾ ਪਰਿਵਾਰ ਦੀ ਕਹਾਣੀ ਲੈ ਕੇ ਆਏ ਹਾਂ ਜਿਹੜੇ ਪੂਰੇ ਪਰਿਵਾਰ ਦੇ ਉੱਤੇ ਹੀ ਵਿਪਤਾ ਪਈ ਹੋਈ ਹੈ।
ਕਿਸੇ ਨੇ ਇਨਸਾਫ ਇਨਸਾਫ ਨਹੀਂ ਦਿੱਤਾ ਮੈਨੂੰ।
ਅੱਛਾ, ਕੋਈ ਇਨਸਾਫ ਨਹੀਂ ਮਿਲਿਆ।
ਹਾਂ, ਬਹੁਤ ਫੜ ਫੜ ਕੇ ਲਾਤੇ, ਕਰਜੈਣ ਹੋ ਗਈ।
ਅੱਛਾ।
ਕਿਸੇ ਨੇ ਨਹੀਂ ਸੁਣੀ।
ਹਾਂ।
ਐਸਪੀ ਦੇ, ਡੀਐਸਪੀ ਦੇ, ਤਾਂ ਤੱਕ ਵੀ ਡੀਆਈਜੀ ਦੇ ਬਹੁਤ ਗਈ ਮੈਂ, ਕਿਸੇ ਨੇ ਸੁਣਿਆ ਨਹੀਂ ਮੈਨੂੰ।
ਹੂੰ। ਹੂੰ। ਹੂੰ।
ਕੱਲੇ ਕਾਗਜ਼ੀ ਰਹਿ ਗਏ ਮੇਰੇ ਪੱਲੇ ਦਾ ਪੁੱਤ।
ਹੂੰ।
ਮ- ਕਿਸੇ ਕੋਲ ਗੱਲ ਨਹੀਂ ਕੀਤੀ ਅੱਜ ਤੋਂ ਸਵਾਇਆ। ਅੱਜ ਵੀ ਮੈਂ ਬਹੁਤ ਔਖੀ ਹੋ ਕੇ ਕੀਤੀ ਹੈ।
ਹੂੰ।
ਇੱਜ਼ਤ ਹਰ ਇੱਕ ਨੂੰ ਪਿਆਰੀ ਹੁੰਦੀ ਹੈ, ਆਪਦੀ ਬੇਇੱਜ਼ਤੀ ਡਰਦੀ ਸੀ।
ਯਾਰ, ਕਿਹੜੇ ਸੰਨ ਦੇ ਵਿੱਚ ਤੁਸੀਂ ਮਹਿਲਾ ਵਿੰਗ ਦੇ ਪ੍ਰਧਾਨ ਬਣੇ ਤੇ ਕੀ ਜ਼ਿੰਮੇਵਾਰੀ ਹੁੰਦੀ ਸੀ ਤੁਹਾਡੀ ਉਹਦੇ ਵਿੱਚ?
ਸੱਠ ਪਿੰਡ ਹੁੰਦੇ ਨੇ, ਸੱਠਾਂ ਪਿੰਡਾਂ ਦੇ ਵਿੱਚ ਵਰਕਰ ਬਣਾਉਣੇ, ਪਾਰਟੀਆਂ ਬਣਾਉਣੀਆਂ ਤੇ ਇਕੱਠ ਕਰਨਾ, ਵੱਡੇ ਲੀਡਰਾਂ ਨੇ ਆਉਣਾ ਹੁੰਦਾ।
ਅੱਛਾ। ਹੂੰ। ਜਿਹੜੇ ਕਹਿੰਦੇ ਨਾ ਲੀਡਰਾਂ ਦੇ ਨਾਲ ਹੁੰਦੇ ਆ ਜਾਂ ਲੀਡਰਾਂ ਦੀ ਦੇ ਅੱਗੇ ਪਿੱਛੇ ਹੁੰਦੇ ਆ, ਉਹਨਾਂ ਨੂੰ ਰੈਲੀਆਂ 'ਚ ਇਕੱਠ ਕਰਕੇ ਵਿਖਾਉਂਦੇ ਆ, ਹਨਾ, ਉਹ ਤਾਂ ਬਹੁਤ ਕਰੀਬੀ ਹੋ ਜਾਂਦੇ ਆ, ਨਜ਼ਦੀਕੀ ਹੋ ਜਾਂਦੇ। ਤੁਸੀਂ ਘਰੇ ਕੁਛ ਨਹੀਂ ਬਣਾਇਆ?
ਮੇਰਾ ਦਿਮਾਗ ਹੀ ਨਹੀਂ ਸੀ ਇਹਨੇ ਬਣਾਉਣ ਦਾ ਵੀ ਬਣਾਵਾਂ।
ਅੱਛਾ।
ਬਸ ਇਕੱਲਾ ਲੀਡਰੀ ਦੀ ਭੁੱਖੀ ਸੀ ਮੈਂ, ਉਹ ਲੀਡਰੀ ਵੀ ਨਹੀਂ ਮਿਲੀ।
ਅੱਛਾ।
ਬਰੀਆਂ ਤੇ ਲੀਡਰਾਂ ਦੇ ਮੈਂ ਲਾਉਣੇ, ਨੌਕਰੀ ਤੇ ਮੁੰਡੇ ਲਵਾਏ, ਉਹਨਾਂ ਨੇ ਅੱਜ ਮੇਰੀ ਸਿਆਣ ਨਹੀਂ ਕੱਢੀ,
ਹੂੰ। ਹਾਂ। ਤੇ ਪੁੱਤਾਂ ਦੀ ਮੌਤ ਨੇ ਜਮਾਂ ਤੋੜ ਕੇ ਰੱਖਤਾ, ਜਮਾਂ ਤੋੜ।
ਤੋੜਤਾ। ਪੁੱਤਾਂ ਦੀ ਮੌਤ ਨੇ ਗੋਡੀ ਲਵਾਤੀ ਮੇਰੀ। ਹੱਕ ਤਾਂ ਬਣਦਾ ਸੀ ਉਹਨਾਂ ਦਾ ਪਤਾ ਲੈਣ ਦਾ ਵੀ ਸਾਡੀ ਪਾਰਟੀ ਜੀ ਆਈ, ਕੀ ਗੱਲ, ਪੁੱਛ ਕੇ ਤਾਂ ਸਹੀ ਨਾ।
ਬਿਲਕੁਲ। ਹੂੰ। ਵਰਤ ਕੇ ਸਿੱਟਤਾ।
ਹਾਂਜੀ, ਕੰਮ ਲਏ ਮੈਥੋਂ, ਹੁਣ ਕੌਣ ਤੇ ਮੈਂ ਕੌਣ।
ਹੂੰ। ਤੁਸੀਂ ਇਹਨਾਂ ਨੂੰ ਸਾਂਭ ਰਹੇ ਹੋ, ਹਾਲਾਤ ਤੁਹਾਡੇ ਘਰ ਦੇ ਵੀ ਬਹੁਤੇ ਚੰਗੇ ਨਹੀਂ, ਕਿਵੇਂ ਇਹਨਾਂ ਦੀ ਦਵਾਈ ਬੂਟੀ ਦਾ ਕਿਵੇਂ ਕਰਦੇ ਹੋ?
ਜਿੰਨੇ ਕੁ ਹੁੰਦੇ ਆ ਜੀ ਉਨੇ ਕੁ ਲਿਆ ਕੇ ਲਾ ਲਈਦੇ, ਜੇ ਤੇ ਨਹੀਂ ਤਾਂ ਹੁਣ ਕਿੰਨੇ ਚਿਰ ਹੋ ਗਿਆ ਇਹਨਾਂ ਨੂੰ ਕੋਈ ਦਵਾਈ ਨਹੀਂ ਲਿਆ ਕੇ ਦਿੱਤੀ, ਨਾ ਕੋਈ ਪੈਸਾ ਆਉਂਦਾ ਨਾ ਲਿਆ ਕੇ ਦਿੱਤੀ ਹੈ।
ਅੱਛਾ। ਹੂੰ।
ਔਖਾ ਤਾਂ ਉਹ ਹੈ, ਹੁਣ ਆਪ ਨੂੰ ਸ਼ਰਮ ਆਉਂਦੀ ਹੈ ਵੀ ਕਿੰਨੀ ਸਾਡੇ ਕੋਲ ਜਾਇਦਾਦ ਸੀ ਤੇ ਸਾਰਾ ਪਿੰਡ ਸਾਡੀ ਬੱਲੇ ਬੱਲੇ ਕਰਦਾ ਹੈਗਾ, ਤੇ ਕਿੱਥੇ ਅੱਜ ਅਸੀਂ ਕੋਡੀਓ ਖੱਟੇ ਹੋਏ ਪਏ। ਪੰਜੀ ਨਹੀਂ ਸਾਡੇ ਕੋਲੇ, ਨਾ ਆਪਦਾ ਥਾਂ, ਨਾ ਥੱਪਾ, ਨਾ ਕੁਛ ਨਹੀਂ ਆ, ਤੇ ਅੱਜ ਵਿਹਲੇ ਹੋਏ ਬੈਠੇ।
ਹੂੰ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਮੁੱਦਕੀ ਪਿੰਡ ਦੇ ਵਿੱਚ ਖੜੀ ਹੋਈ ਹਾਂ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ। ਅਸੀਂ ਆਮ ਤੌਰ ਤੇ ਕਹਾਣੀਆਂ ਦਿਖਾਉਂਦੇ ਹਾਂ ਕਿਸੇ ਇੱਕ ਵਿਅਕਤੀ ਦੇ ਉੱਤੇ ਵਿਪਤਾ ਪਈ, ਪਰ ਅੱਜ ਅਸੀਂ ਤੁਹਾਨੂੰ ਅਜਿਹੇ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਅਜਿਹਾ ਪਰਿਵਾਰ ਦੀ ਕਹਾਣੀ ਲੈ ਕੇ ਆਏ ਹਾਂ ਜਿਹੜੇ ਪੂਰੇ ਪਰਿਵਾਰ ਦੇ ਉੱਤੇ ਹੀ ਵਿਪਤਾ ਪਈ ਹੋਈ ਹੈ, ਪਰਿਵਾਰ ਦੇ ਹਰੇਕ ਜੀਅ ਦੇ ਉੱਤੇ ਵਿਪਤਾ ਪਈ ਆ। ਆ ਮੇਰੇ ਨਾਲ ਜਿਹੜੀ ਤੁਸੀਂ ਮਾਤਾ ਦੇਖ ਰਹੇ ਹੋ, ਇਹਨਾਂ ਦਾ ਨਾਮ ਮਾਤਾ ਕਰਨੈਲ ਕੌਰ ਹੈ। ਕਿਸੇ ਟਾਈਮ ਇਹ ਮਹਿਲਾ ਵਿੰਗ ਦੇ ਪ੍ਰਧਾਨ ਹੁੰਦੇ ਸੀ ਬਲਾਕ ਦੇ ਵਿੱਚੋਂ। ਅੱਜ ਇਹਨਾਂ ਦੇ ਹਾਲਾਤ ਹੈ ਜਿਹੜੇ ਉਹ ਬੱਤਰ ਹੋ ਰਹੇ ਨੇ। ਇਹਨਾਂ ਨੂੰ ਅਧਰੰਗ ਦਾ ਦੌਰਾ ਪੈਂਦਾ, ਜਿਸ ਤੋਂ ਬਾਅਦ ਜਿਹੜਾ ਇਹ ਇਹਨਾਂ ਦੇ ਇਹ ਹਾਲ ਹੋ ਜਾਂਦੇ ਆ। ਕਿਸੇ ਟਾਈਮ ਵੱਡੇ ਵੱਡੇ ਸਿਆਸੀ ਲੀਡਰ ਹੈ ਜਿਹੜੇ ਉਹ ਇਹਨਾਂ ਨੂੰ ਸਨਮਾਨਿਤ ਕਰਦੇ ਹੁੰਦੇ ਸੀ ਤੇ ਇਹ ਰੈਲੀਆਂ ਦੇ ਵਿੱਚ ਬੀਬੀਆਂ ਦਾ ਇਕੱਠ ਕਰਦੇ ਹੁੰਦੇ ਸੀ ਵੱਡੇ ਵੱਡੇ ਲੀਡਰਾਂ ਲਈ ਤੇ ਅ, ਅਹੁਦੇ ਵੀ ਹੈ ਜਿਹੜੇ ਉਹ ਇਹਨਾਂ ਨੂੰ ਦਿੱਤੇ ਜਾਂਦੇ ਸੀ। ਪਰ ਅੱਜ ਇਹ ਮਾਤਾ ਦੇ ਕੀ ਹਾਲਾਤ ਨੇ, ਉਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ, ਪਹਿਲਾਂ ਤੁਹਾਡਾ ਪਿੰਡ ਦੱਸ ਦਿਓ, ਕਿਹੜਾ ਪਿੰਡ ਹੈ ਤੁਹਾਡਾ ਜੀ?
ਮੰਡੀ ਕਲਾਂ ਜੀ।
ਮੰਡੀ ਕਲਾਂ। ਇੱਥੇ ਅੱਜ ਮੁੱਦਕੀ ਤੁਸੀਂ ਕਿਹਦੇ ਕੋਲ ਬੈਠੇ ਹੋ?
ਮੈਂ ਆਪਦੀ ਕੁੜੀ ਕੋਲ ਬੈਠੀ ਹਾਂ ਜੀ।
ਅੱਛਾ ਮਾਤਾ, ਅ, ਜਿਵੇਂ ਮੈਂ ਅਹੁਦੇ ਦੀ ਗੱਲ ਕੀਤੀ ਹੈ ਨਾ, ਕਿਹੜੇ ਅ, ਸੰਨ ਦੇ ਵਿੱਚ ਤੁਸੀਂ ਅ, ਮਹਿਲਾ ਵਿੰਗ ਦੇ ਪ੍ਰਧਾਨ ਬਣੇ ਤੇ ਕੀ ਜ਼ਿੰਮੇਵਾਰੀ ਹੁੰਦੀ ਸੀ ਤੁਹਾਡੀ ਉਹਦੇ ਵਿੱਚ?
ਮੈਂ ਪੜ੍ਹੀ ਲਿਖੀ ਨਹੀਂ ਪੁੱਤ, ਮੇਰੇ ਯਾਦ ਨਹੀਂ ਹੈਗਾ।
ਅੱਛਾ।
ਹੁਣ ਆਪਦਾ ਮੇਰਾ ਬਲਾਕ ਦਾ ਤੇ ਬਲਾਕ ਦੇ ਨ- ਸੱਠ ਪਿੰਡ ਹੁੰਦੇ ਨੇ।
ਅੱਛਾ।
ਸੱਠਾਂ ਪਿੰਡਾਂ ਦੇ ਵਿੱਚ ਵਰਕਰ ਬਣਾਉਣੇ, ਪਾਰਟੀਆਂ ਬਣਾਉਣੀਆਂ ਤੇ ਇਕੱਠ ਕਰਨਾ, ਵੱਡੇ ਲੀਡਰਾਂ ਨੇ ਆਉਣਾ ਹੁੰਦਾ।
ਹੂੰ ਅੱਛਾ।
ਬਹੁਤ ਕੰਮ ਕੀਤਾ ਜੀ, ਵੀਹ ਸਾਲ ਕੀਤਾ।
ਵੀਹ ਸਾਲ ਕੰਮ ਕੀਤਾ ਤੁਸੀਂ?
ਹਾਂਜੀ।
ਅੱਛਾ, ਕਿਹੜੀ ਕਿਹੜੀ ਸਰਕਾਰਾਂ ਉਸ ਵੀਹ ਸਾਲਾਂ ਦੇ ਵਿੱਚ ਬਦਲੀਆਂ?
ਕਾਂਗਰਸ।
ਅੱਛਾ।
ਵਿੱਚ ਅਕਾਲੀ ਵੀ ਆਉਂਦੇ ਰਹੇ ਆ।
ਅੱਛਾ।
ਵਿੱਚ ਹੋਰ ਵੀ ਆਉਂਦੇ ਰਹੇ ਆ।
ਅੱਛਾ।
ਇੰਨਾ ਮੇਰੇ ਹੁਣ ਚੇਤਾ ਨਹੀਂ।
ਹਾਂ।
ਘੁੰਮੀ ਪਈ ਯਾਦ ਮੇਰੀ।
ਅੱਛਾ, ਮੈਂ ਆ ਤੁਹਾਡੇ ਆ ਪੜ੍ਹ ਰਹੀ ਸੀ, ਇਹਦੇ ਵਿੱਚ ਤੁਹਾਨੂੰ ਆ ਸਨਮਾਨਿਤ ਵੀ ਕੀਤਾ ਗਿਆ ਹੈ।
ਹਾਂ ਹਾਂਜੀ, Delhi ਤੋਂ ਮਿਲਿਆ ਸੀ।
ਅੱਛਾ, ਹਾਂ।
ਰੈਲੀ ਲਈ ਗਈ ਸੀ Delhi.
ਇਹ ਜੀ ਅ, ਅ, ਜਿਹੜੀ ਉਦੋਂ ਅ, ਕੇਂਦਰ ਸਰਕਾਰ ਸੀ, ਉਹਨਾਂ ਦੇ ਵੱਲੋਂ ਮਾਤਾ ਨੂੰ ਸਨਮਾਨਿਤ ਕੀਤਾ ਗਿਆ ਸੀ, ਪ੍ਰਸ਼ੰਸਾ ਪੱਤਰ ਹੈ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀਗਾ। ਤੇ ਇਹ ਮੇਰੇ ਖਿਆਲ ਨਾਲ ਗੱਲ ਹੈ ਜਿਹੜੀ ਦੋ ਅ, ਉੱਨੀ ਸੌ, ਇਹਨਾਂ ਨੇ ਇੱਥੇ ਮੈਨੂੰ ਇੱਕ ਲੈਟਰ ਦਿਖਾਇਆ ਸੀ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦੀ ਹਾਂ। ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਮਹਿਲਾ ਵਿੰਗ ਦੇ ਪ੍ਰਧਾਨ ਬਣੇ ਸੀ। ਆ ਪੱਤਰ ਹੈ ਜਿਹੜਾ ਉਦੋਂ ਦਾ ਹੈ। ਉੱਨੀ ਸੌ ਤਰਾਨਵੇਂ ਤੋਂ ਲਗਾਤਾਰ ਇਹਨਾਂ ਨੇ, ਇਹਨਾਂ ਦਾ ਦੱਸਣਾ ਹੈ ਵੀ ਵੀਹ ਸਾਲ ਮੈਂ ਸੇਵਾ ਕੀਤੀ ਹੈ। ਤੇ ਫਿਰ ਮਾਤਾ, ਅ, ਘਰ ਦੇ ਵਿੱਚ ਕੋਈ ਪੁੱਤਰ ਨਹੀਂ ਸੀ ਜਾਂ ਕਿਉਂ ਅੱਜ ਧੀ ਕੋਲ ਕਿਵੇਂ ਬੈਠੇ ਹੋ?
ਪੁੱਤ ਸੀ ਪੁੱਤ ਦੋ ਮੇਰੇ।
ਅੱਛਾ।
ਇੱਕ ਤਾਂ ਅਚਾਨਕ ਅੱਗ ਲੱਗ ਗਈ, ਉਦੋਂ ਮੁੱਕ ਗਿਆ।
ਹੂੰ
ਇੱਕ ਬੱਸ ਨੇ ਮਾਰਤਾ, ਦੀਪ ਬੱਸ ਨੇ।
ਅੱਛਾ।
ਜਿੱਥੇ ਮੈਂ ਜਾਂਦੀ ਉੱਥੇ ਮੈਨੂੰ ਕੁਛ ਨਹੀਂ ਮਿਲਦਾ ਸੀ।
ਹੂੰ
ਇਹ ਮ, ਕੰਪਨੀਆਂ ਦੇ ਮਾਲਕ ਸੀਗੇ ਪੁੱਤ, ਮੈਂ ਗਰੀਬਣੀ ਸੀ।
ਨਹੀਂ, ਇਹ ਐਕਸੀਡੈਂਟ ਕਿਵੇਂ ਹੋਇਆ ਸੀ ਮਾਤਾ?
ਬੱਸ ਦੇ ਵਿੱਚ।
ਅੱਛਾ, ਕਦੋਂ?
ਧੱਕਾ ਦੇ ਕੇ ਨਾਲ।
ਕਿੰਨੇ ਸਾਲ ਹੋ ਗਏ ਪੁੱਤ ਦੀ ਮੌਤ ਨੂੰ?
ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ।
ਅੱਛਾ, ਬੱਸ ਦੇ ਹੇਠਾਂ ਆ ਗਏ ਸੀ ਬੱਸ ਦੇ?
ਹਾਂਜੀ, ਮ- ਬੱਸਾਂ ਦੇ ਥੱਲੇ ਦੇ ਆ ਗਏ।
ਹਾਂ।
ਮਗਰਲੇ ਟਾਇਰ ਚੜ ਗਏ।
ਅੱਛਾ।
ਸਿਰ ਫਸ ਗਿਆ।
ਅੱਛਾ, ਤੇ ਤੁਸੀਂ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ?
ਮੁੱਕ ਗਈ। ਬਹੁਤ ਕੀਤੀਆਂ ਜੀ।
ਅੱਛਾ, ਕੋਈ ਇਨਸਾਫ?
ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਇਨਸਾਫ ਇਨਸਾਫ ਨਹੀਂ ਦਿੱਤਾ ਮੈਨੂੰ।
ਅੱਛਾ, ਕੋਈ ਇਨਸਾਫ ਨਹੀਂ ਮਿਲਿਆ।
ਹਾਂ, ਬਹੁਤ ਫੜ ਫੜ ਕੇ ਲਾਤੇ, ਕਰਜੈਣ ਹੋ ਗਈ।
ਅੱਛਾ।
ਕਿਸੇ ਨੇ ਨਹੀਂ ਸੁਣੀ।
ਹਾਂ।
ਐਸਪੀ ਦੇ, ਡੀਐਸਪੀ ਦੇ, ਤਾਂ ਤੱਕ ਵੀ ਡੀਆਈਜੀ ਦੇ ਬਹੁਤ ਗਈ ਮੈਂ, ਕਿਸੇ ਨੇ ਸੁਣਿਆ ਨਹੀਂ ਮੈਨੂੰ।
ਹੂੰ ਹੂੰ ਹੂੰ। ਕਿਸੇ ਨੇ ਪੁੱਤ ਦੀ ਮੌਤ ਦਾ ਇਨਸਾਫ ਨਹੀਂ ਦਿੱਤਾ?
ਨਾ ਜੀ, ਕਿਸੇ ਨੇ ਨਹੀਂ ਦਿੱਤਾ ਇਨਸਾਫ ਮੈਨੂੰ।
ਅੱਛਾ।
ਅੱਛਾ, ਫਿਰ ਮਾਤਾ ਅ, ਆਪ ਕਦੋਂ ਤੁਸੀਂ ਮੰਜੇ ਤੇ ਕਦੋਂ ਪੈਂਦੇ ਹੋ ਆਪ?
ਸੱਤ ਸਾਲ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂਜੀ।
ਤੁਹਾਡਾ ਆਪਦਾ ਉੱਥੇ ਘਰ ਮਕਾਨ ਨਹੀਂ ਸੀ ਕੋਈ ਜਾਂ ਜ਼ਮੀਨ ਜਾਇਦਾਦ ਮਾਤਾ?
ਜੇ ਜ਼ਮੀਨ ਜਾਇਦਾਦ ਕੋਈ ਨਹੀਂ ਸੀ, ਇੱਕ ਮਕਾਨ ਸੀਗਾ ਜ਼ਰੂਰ, ਜ਼ਮੀਨ ਮੇਰੇ ਕੋਲ ਕੋਈ ਨਹੀਂ।
ਅੱਛਾ। ਅੱਛਾ। ਹੂੰ, ਤੇ ਉਹ ਮਕਾਨ ਫਿਰ ਹੁਣ ਤੁਸੀਂ ਇਹ ਇਹ ਤੁਹਾਡਾ ਪੋਤਾ ਆ?
ਹਾਂ, ਪੋਤਾ ਜੀ ਮੇਰਾ, ਇਹ ਨਿੱਕਾ ਜਿਹਾ ਸੀ ਤੇ ਇਹਨੇ ਬੱਚਾ ਸੀ, ਕੋਈ ਪਤਾ ਨਹੀਂ ਸੀ।
ਹੂੰ। ਕਿੰਨੇ ਸਾਲਾਂ ਦਾ ਸੀ ਇਹ ਜਦੋਂ ਇਹਨਾਂ ਦੇ ਫਾਦਰ ਦੀ ਡੈਥ ਹੋਈ?
ਤਿੰਨ ਸਾਲਾਂ ਦਾ।
ਅੱਛਾ, ਤੇ ਨੂੰਹ ਰਾਣੀ
ਨੂੰਹ ਰਾਣੀ ਹੈ ਨਹੀਂ, ਚਲੀ ਗਈ, ਵਿਆਹ ਕਰਾ ਲਿਆ ਉਹਨੇ।
ਚਲੀ ਗਈ? ਅੱਛਾ। ਅੱਛਾ, ਹੋਰ ਵਿਆਹ ਕਰਵਾ ਲਿਆ।
ਹਾਂਜੀ।
ਅੱਛਾ, ਫਿਰ ਇਹ ਤੁਹਾਡੇ ਕੋਲ ਰਹਿ ਗਿਆ, ਚਾਰ ਕੁ ਸਾਲਾਂ ਦਾ ਸੀ, ਤੇ ਉਹ ਮਕਾਨ ਆ ਜਿਹੜਾ ਫਿਰ ਤੁਸੀਂ ਉਹ ਵੇਚਤਾ?
ਹਾਂਜੀ, ਉਹ ਵੇਚ ਕੇ ਮੇਰੇ ਤੇ ਇਲਾਜ ਕਰਾਇਆ ਮੇਰੇ ਪੋਤੇ ਨੇ, ਨਹੀਂ ਹੋਇਆ ਇਲਾਜ,
ਅੱਛਾ। ਇਲਾਜ ਵੀ ਨਹੀਂ ਹੋਇਆ ਤੇ ਮਕਾਨ ਵੀ ਗਿਆ।
ਮਕਾਨ ਵੀ ਵਿਕ ਗਿਆ।
ਅੱਛਾ।
ਹੁਣ ਮੈਂ ਮੰਜੇ ਡਾਹੁਣ ਨੂੰ ਨਹੀਂ ਤਰਸਦੇ ਆ ਵੀ ਕਿੱਥੇ ਡਾਗੇ।
ਹੂੰ। ਫਿਰ ਉਦੋਂ ਬਾਅਦ ਚ ਤੁਸੀਂ ਆਪਦੀ ਧੀ ਕੋਲ ਆ ਗਏ?
ਹਾਂਜੀ, ਕੋਈ ਲੈ ਆਈ ਵਿਚਾਰੀ, ਮੇਰੀ ਸੇਵਾ ਕਰਦੀ ਹੈ।
ਹੂੰ। ਅੱਛਾ, ਤੇ ਮਾਤਾ ਤੁਸੀਂ ਇਹਨਾਂ ਚੋਂ ਇੰਨੇ ਲੀਡਰਾਂ ਨਾਲ ਤੁਹਾਡੇ ਸੰਪਰਕ ਹੋਣਗੇ ਉਹਨਾਂ ਸਮਿਆਂ ਦੇ ਵਿੱਚ, ਤੁਸੀਂ ਕਦੇ ਇਹਨਾਂ ਨਾਲ ਗੱਲ ਨਹੀਂ ਕੀਤੀ? ਇੰਨੇ ਆ ਕੀ ਅੱਜ ਕੱਲੇ ਕਾਗਜ਼ ਰਹਿ ਗਏ ਤੁਹਾਡੇ ਪੱਲੇ?
ਇਕੱਲੇ ਕਾਗਜ਼ੀ ਰਹਿ ਗਏ ਮੇਰੇ ਪੱਲੇ ਦਾ ਪੁੱਤ, ਮ- ਕਿਸੇ ਕੋਲ ਗੱਲ ਨਹੀਂ ਕੀਤੀ ਅੱਜ ਤੋਂ ਸਵਾਇਆ।
ਹੂੰ।
ਅੱਜ ਵੀ ਮੈਂ ਬਹੁਤ ਔਖੀ ਹੋ ਕੇ ਕੀਤੀ ਹੈ।
ਹੂੰ।
ਇੱਜ਼ਤ ਹਰ ਇੱਕ ਨੂੰ ਪਿਆਰੀ ਹੁੰਦੀ ਹੈ, ਆਪਦੀ ਬੇਇੱਜ਼ਤੀ ਡਰਦੀ ਸੀ।
ਨਹੀਂ, ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ ਮਾਂ? ਹੈਂ?
ਬਹੁਤ ਹੁੰਦਾ ਪੁੱਤ ਫਰਕ।
ਅੱਛਾ।
ਅੱਜ ਮੈਨੂੰ ਨਾ ਸਰਿਆ, ਇਹ ਕੰਮ ਕਰਨਾ ਪਿਆ।
ਅੱਛਾ, ਮੰਗਣਾ ਔਖਾ ਲੱਗਦਾ ਮਤਲਬ।
ਔਖਾ ਲੱਗਦਾ ਮੰਗਣਾ, ਪੁੱਤ ਹੈ ਨਹੀਂ ਤਾਂ ਮੰਗਣਾ ਪੈ ਗਿਆ।
ਹੂੰ। ਤਾਂ ਮੰਗਣਾ ਪੈ ਗਿਆ। ਪਰ ਧੀ ਵੀ ਤੁਹਾਨੂੰ ਸਾਂਭ ਰਹੀ ਹੈ? ਧੀ
ਹਾਂਜੀ, ਸਾਂਭ ਰਹੀ ਹੈ, ਪਰ ਉਹ ਉਹ ਗੱਲ ਨਹੀਂ ਹੈਗੀ ਨਾ,
ਸਾਂਭ ਰਹੀ ਹੈ, ਉਹ ਗੱਲ ਨਹੀਂ ਹੈਗੀ ਕਿਉਂਕਿ ਉਹਦੇ ਆਪਦੇ ਹਾਲਾਤ ਆ ਜਿਹੜੇ ਉਹ ਵੀ ਬੱਤਰ ਹੈ,
ਉਹ ਵੀ ਵਰਕ ਮ- ਠੀਕ ਨਹੀਂ ਹੈਗੇ।
ਠੀਕ ਨਹੀਂ ਹੈਗੇ। ਅੱਛਾ, ਸਤਿ ਸ਼੍ਰੀ ਅਕਾਲ ਬਈ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਦੀਪੂ ਸਿੰਘ ਹੈ ਜੀ।
ਅੱਛਾ, ਤੁਸੀਂ ਜਿਵੇਂ ਦਾਦੀ ਨੇ ਦੱਸਿਆ ਵੀ ਜਦੋਂ ਇਹ ਬਿਮਾਰ ਹੋਏ ਪਹਿਲੀ ਵਾਰ ਦੌਰਾ ਪਿਆ ਹਨਾ, ਤੇ ਅ, ਉਦੋਂ ਫਿਰ ਤੁਸੀਂ ਕਿੱਡੇ ਕੁ ਸੀਗੇ?
ਉਦੋਂ ਮੈਂ ਸੋਲਾਂ ਕੁ ਸਾਲਾਂ ਦਾ ਸੀਗਾ ਜੀ।
ਸੋਲਾਂ ਕੁ ਸਾਲਾਂ ਦਾ ਸੀ।
ਹਾਂਜੀ।
ਕੋਲੇ ਸੀ ਤੁਸੀਂ?
ਕੋਲ ਹੀ ਸੀਗਾ ਜੀ।
ਅੱਛਾ, ਤੁਹਾਨੂੰ ਅ, ਜਦੋਂ ਇਹਨਾਂ ਨੂੰ ਦੌਰਾ ਪਿਆ ਫਿਰ ਤੁਸੀਂ ਲੈ ਕੇ ਗਏ ਹੋਵੋਗੇ ਹਸਪੀਟਲ?
ਹਾਂਜੀ। ਹਾਂਜੀ ਹਾਂਜੀ ਹੋਸਪਿਟਲ ਲੈ ਕੇ ਗਿਆ ਸੀਗਾ ਜੀ।
ਹੂੰ। ਇਲਾਜ ਨਹੀਂ ਹੋਇਆ ਇਹਨਾਂ ਦਾ?
ਨਹੀਂ ਹੋਇਆ ਜੀ।
ਕਿਉਂ?
ਉਹਦਾ ਖਰਚੇ ਨੂੰ ਪੈਸੇ ਹੈ ਨਹੀਂ ਸੀਗੇ ਜੀ।
ਕਿੰਨਾ ਕੁ ਖਰਚਾ ਮੰਗਦੇ ਸੀ?
ਖਰਚਾ ਜੀ ਆਹੀ ਦਵਾਈਆਂ ਦਵੂਈਆਂ 'ਤੇ ਦਵਾਈਆਂ 'ਤੇ ਆਇਆ ਜੀ।
ਹੂੰ।
ਪਹਿਲਾਂ ਚਾਰ ਪੰਜ ਹਜ਼ਾਰ ਲੱਗਾ ਜਦੋਂ ਲੈ ਲੈ ਕੇ ਆਏ ਹਾਂ।
ਅਧਰੰਗ ਵੱਜੀ ਹੋਈ ਹੈ ਨਾ ਇਹਨਾਂ ਨੂੰ, ਬਸ ਇਹੀ ਸਮੱਸਿਆ ਸੀ।
ਹਾਂਜੀ ਹਾਂਜੀ ਅਧਰੰਗ ਵੱਜੀ ਹੋਈ ਹੈ। ਹਾਂਜੀ ਹਾਂਜੀ।
ਅੱਛਾ, ਨਾਲ ਦੀ ਨਾਲ ਤੁਸੀਂ ਬੱਚੇ ਸੀ, ਤੁਹਾਨੂੰ ਪਤਾ ਨਹੀਂ ਸੀ ਵੀ ਇਹਦਾ ਕੀ ਟ੍ਰੀਟਮੈਂਟ ਹੋਣਾ।
ਹਾਂਜੀ ਹਾਂਜੀ।
ਅੱਛਾ, ਫਿਰ ਮਕਾਨ ਜਿਵੇਂ ਮਾਤਾ ਦੱਸ ਰਹੇ ਵੀ ਬੱਚਾ ਛੋਟਾ ਸੀ, ਪਤਾ ਨਹੀਂ ਲੱਗਿਆ, ਵੇਚਿਆ ਤੁਸੀਂ?
ਹਾਂਜੀ, ਉਹ ਫਿਰ ਲੋਕਾਂ ਦੇ ਪੈਸੇ ਫੜੇ ਹੋਏ ਸੀ ਦਵਾਈਆਂ ਵਾਸਤੇ ਜੀ।
ਅੱਛਾ।
ਉਹ ਤਾਂ ਕਰਕੇ ਫਿਰ ਕਰਜ਼ੇ 'ਚ ਹੋ ਗਏ, ਤਾਂ ਕਰਕੇ ਵੇਚਣੇ ਪੈ ਗਏ।
ਪੜ੍ਹੇ ਕਿੰਨੇ ਹੋ ਬਾਈ ਤੁਸੀਂ, ਪੜ੍ਹੇ ਕਿੰਨੇ ਹੋ?
ਮੈਂ ਅੱਠਵੀਂ ਦੀ ਪ ਪ ਪੜ੍ਹਿਆ ਜੀ।
ਉਦੋਂ ਬਾਅਦ ਚ?
ਉਹ ਤੋਂ ਬਾਅਦ ਮੁੜ ਕੇ ਦਾਦੀ ਦੀ ਉਹ ਕੇਅਰ ਕਰਨੀ ਸੀਗੀ ਜੀ, ਮੁੜ ਕੇ ਔਖਾ ਹੋ ਗਿਆ ਜੀ।
ਅੱਛਾ, ਪੜ੍ਹਿਆ ਨਹੀਂ ਗਿਆ।
ਹਾਂਜੀ।
ਠੀਕ ਹੈ, ਫਿਰ ਵੀ ਤੁਸੀਂ ਬਹੁਤ ਕਾਬਲ ਅ, ਬੱਚੇ ਮੈਂ ਕਹੂੰਗੀ ਵੀ ਬੇਸ਼ੱਕ ਤੁਹਾਡੇ ਮਾਤਾ ਪੁੱਤ ਨਹੀਂ ਪਰ ਪੋਤਾ ਹੈਗਾ, ਹੁਣ ਸੁੱਖ ਨਾਲ ਗੱਭਰੂ ਹੁੰਦਾ ਜਾਂਦਾ ਹੈ, ਆਪੇ ਜ਼ਿੰਮੇਵਾਰੀ ਚੱਕੂਗਾ।
ਇਹ ਬੱਚਾ ਜੀ ਕੀ ਜ਼ਿੰਮੇਵਾਰੀ ਚੱਕ ਲੂਗਾ? ਹਜੇ ਹਜੇ ਨਹੀਂ ਜ਼ਿੰਮੇਵਾਰੀ ਚੱਕ ਸਕਦਾ ਇਹ।
ਹੂੰ। ਕਿੰਨੇ ਸਾਲਾਂ ਦੀ ਉਮਰ ਹੈ ਜੀ ਇਹਦੀ?
ਇਹਦੀ ਉਮਰ
ਅਠਾਰਾਂ ਕੁ ਸਾਲ ਹੈ।
ਅਠਾਰਾਂ ਕੁ ਸਾਲ ਹੈ।
ਅੱਛਾ।
ਅਜੇ ਤੈਨੂੰ ਕੋਈ ਪਤਾ ਨਹੀਂ ਵੀ ਕਬੀਲਦਾਰੀ ਕੀ ਹੁੰਦੀ ਹੈ ਤੇ ਬਈ ਹਾਂਜੀ, ਬੈਠੂ ਕਿੱਥੇ?
ਕੋਈ ਪਤਾ ਨਹੀਂ ਹੂੰ ਪਹਿਲਾਂ ਨਿਆਣਾ ਸੀ, ਨਿਆਣੀ ਮੱਤ ਦੇ ਵਿੱਚ ਮਕਾਨ। ਹੂੰ
ਇਹਨੂੰ ਪਹਿਲਾਂ ਆਹੀ ਟੈਨਸ਼ਨ ਹੈ ਵੀ ਮੈਂ ਬੈਠੂੰਗਾ ਕਿੱਥੇ, ਮੇਰਾ ਘਰ ਵਿਕ ਗਿਆ।
ਹੂੰ ਹੂੰ ਮਤਲਬ ਜ਼ਮੀਨ ਜਾਇਦਾਦ ਪਹਿਲਾਂ ਤੋਂ ਹੀ ਨਹੀਂ ਸੀ ਜਾਂ ਕਿਵੇਂ?
ਆਹ ਟੈਨਸ਼ਨ ਬਹੁਤ ਹੈ ਇਹਨੂੰ। ਨਾ ਜੀ, ਪਹਿਲਾਂ ਵਿਕ ਗਈ ਹੈਗੀ ਸੀ।
ਜਿਹੜੇ ਕਹਿੰਦੇ ਨਾ ਲੀਡਰਾਂ ਦੇ ਨਾਲ ਹੁੰਦੇ ਆ ਜਾਂ ਲੀਡਰਾਂ ਦੀ ਦੇ ਅੱਗੇ ਪਿੱਛੇ ਹੁੰਦੇ ਆ, ਉਹਨਾਂ ਨੂੰ ਰੈਲੀਆਂ 'ਚ ਇਕੱਠ ਕਰਕੇ ਵਿਖਾਉਂਦੇ ਆ, ਹਨਾ, ਉਹ ਤਾਂ ਬਹੁਤ ਕਰੀਬੀ ਹੋ ਜਾਂਦੇ ਆ, ਨਜ਼ਦੀਕੀ ਹੋ ਜਾਂਦੇ। ਤੁਸੀਂ ਘਰੇ ਕੁਛ ਨਹੀਂ ਬਣਾਇਆ?
ਮੇਰਾ ਦਿਮਾਗ ਹੀ ਨਹੀਂ ਸੀ ਇਹਨੇ ਬਣਾਉਣ ਦਾ ਵੀ ਬਣਾਵਾਂ।
ਅੱਛਾ।
ਬਸ ਕੱਲਾ ਲੀਡਰੀ ਦੀ ਭੁੱਖੀ ਸੀ ਮੈਂ।
ਅੱਛਾ।
ਉਹ ਲੀਡਰੀ ਵੀ ਨਹੀਂ ਮਿਲੀ।
ਅੱਛਾ।
ਹਾਂਜੀ।
ਤੁਹਾਨੂੰ ਕਿਸੇ ਅਹੁਦੇ ਦੀ ਚਾਕ ਸੀ ਜਾਂ ਤੁਹਾਨੂੰ ਸੇਵਾ ਕਰਨ ਦਾ ਹੀ ਸੀ ਵੀ ਮੈਂ ਮਦਦ ਵੀ ਲੋਕਾਂ ਦੀ ਸੇਵਾ ਕਰਕੇ ਮੈਂ ਵਾਹ ਵਾਹ ਖੱਟਾਂ?
ਸੇਵਾ ਕਰਨ ਦਾ ਸ਼ੌਂਕ ਸੀ ਜੀ ਮੈਨੂੰ, ਹਾਂ ਹਾਂਜੀ ਹਾਂਜੀ, ਵੀ ਕੰਮ ਕਰਾਂ, ਲੋਕਾਂ ਦੇ ਕਰਾਵਾਂ।
ਹਾਂ ਹਾਂ। ਕਰਵਾਏ ਵੀ ਮਾਤਾ ਕੰਮ?
ਬਹੁਤ ਕਰਾਏ, ਕਿਰਾਏ ਵੀ ਬਹੁਤ ਹੈ।
ਅੱਛਾ, ਬਹੁਤ ਕਰਵਾਏ।
ਹਾਂਜੀ, ਨੌਕਰੀ ਤੇ ਲਵਾਏ ਹੈ, ਬਰੀਆਂ ਐਥਲੀਟਾਂ ਦੇ ਮੈਂ ਲਾਉਣੇ, ਨੌਕਰੀ ਤੇ ਮੁੰਡੇ ਲਵਾਏ, ਉਹਨਾਂ ਨੇ ਅੱਜ ਮੇਰੀ ਸਿਆਣ ਨਹੀਂ ਕੱਢੀ।
ਅੱਛਾ। ਹੂੰ। ਹਾਂ। ਅੱਛਾ, ਸਾਰ ਨਹੀਂ ਲਈ ਕੋਈ?
ਨਾ ਨਾ ਨਾ, ਕੋਈ ਸਾਰ ਨਹੀਂ ਲਈ ਮੇਰੀ।
ਕੋਈ ਸਾਰ ਨਹੀਂ ਲੈਂਦਾ। ਹੂੰ ਕਿੱਥੇ ਕਿੱਥੋਂ ਤੱਕ ਮਾਤਾ ਫਿਰ ਤੁਸੀਂ ਰੈਲੀਆਂ ਤੇ ਜਾਂਦੇ ਹੁੰਦੇ ਸੀ?
ਬਹੁਤ ਗਈ ਹਾਂ, Delhi, Chandigarh,
ਅੱਛਾ।
ਲੁਧਿਆਣਾ, ਪਟਿਆਲਾ, ਬਹੁਤ ਜਾਂਦੀ ਰਹੀ ਹਾਂ।
ਹਾਂ। ਹੂੰ। ਅੱਛਾ, ਤੇ ਪੁੱਤਾਂ ਦੀ ਮੌਤ ਨੇ ਜਮਾਂ ਤੋੜ ਕੇ ਰੱਖਤਾ?
ਤੋੜਤਾ, ਪੁੱਤਾਂ ਦੀ ਮੌਤ ਨੇ ਗੋਡੀ ਲਵਾਤੀ ਮੇਰੀ, ਮੰਜੇ 'ਚ ਪਾਤਾ ਮੈਨੂੰ।
ਜਮਾਂ ਤੋੜ। ਹੂੰ
ਅਧਰੰਗਾ ਦੇ ਇਹੀ ਅਧਰੰਗਾ ਪੁੱਤਾਂ ਦੀ ਮੌਤ ਦੇ, ਪੁੱਤਾਂ ਦੀ ਮੌਤ ਦੇ ਅਧਰੰਗਾ ਮੈਨੂੰ ਦੁੱਖ ਹੈ।
ਹਾਂ, ਦੁੱਖ ਆ। ਹੂੰ
ਤੇ ਪਰ ਸਾਰ ਨਹੀਂ ਲਈ ਮੇਰੇ ਲੀਡਰਾਂ ਨੇ।
ਹੂੰ
ਹੱਕ ਤਾਂ ਬਣਦਾ ਸੀ ਉਹਨਾਂ ਦਾ ਪਤਾ ਲੈਣ ਦਾ ਵੀ ਸਾਡੀ ਪਾਰਟੀ ਜੀ ਆਈ, ਕੀ ਗੱਲ ਆ, ਪੁੱਛ ਕੇ ਤਾਂ ਸਹੀ।
ਬਿਲਕੁਲ। ਹੂੰ ਵਰਤ ਕੇ ਸਿੱਟਤਾ।
ਨਾ। ਹਾਂਜੀ, ਕੰਮ ਲਏ ਮੈਥੋਂ, ਹੁਣ ਕੌਣ ਤੇ ਮੈਂ ਕੌਣ।
ਹੂੰ ਹੂੰ ਵਰਤਿਆ ਕਿਸ ਤਰੀਕੇ ਨਾਲ ਗਿਆ ਵੀ ਮਤਲਬ ਵੋਟਾਂ ਪਵਾਉਣ ਵਾਸਤੇ, ਇਕੱਠ ਕਰਨ ਵਾਸਤੇ?
ਇਹ ਗੱਡੀਆਂ ਪਹਿਲਾਂ ਭੇਜ ਦਿੰਦੇ ਸੀ ਮੇਰੇ ਕੋਲੇ ਵੀ ਵਰਕਰ ਤਿਆਰ ਕਰ, ਮੈਂ ਟਿਕਟ ਲੈ ਲਈ, ਫਿਰ ਤੁਰੀ ਫਿਰਦੀ ਪਿੰਡਾਂ 'ਚ, ਵਰਕਰ ਤਿਆਰ ਕਰਦੀ, ਵੋਟਾਂ ਦਿੰਦੀ।
ਅੱਛਾ। ਹੂੰ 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 ਹੂੰ
ਕਿਉਂ ਮੈਂ ਬ- ਪੁਰਾਣਾ ਵਰਕਰ ਸੀ, ਸੈੱਲ ਮੇਰੇ ਸੀ ਪੁਰਾਣੇ, ਉਹਨਾਂ ਨੂੰ ਪਤਾ ਸੀ ਵੀ ਇਹ ਪੁਰਾਣੇ ਸੈੱਲ ਆ ਇਹਦੇ, ਤਾਂ ਭੇਜਦੇ ਸੀ ਗੱਡੀਆਂ ਮੇਰੇ ਕੋਲੇ ਵੀ ਇਹ ਤੁਰੂ ਫਿਰੂਗੀ, ਵੋਟਾਂ ਇਹਦੇ ਲਵਾਂਗੇ।
ਹੂੰ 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 ਅੱਛਾ। ਹੂੰ।
ਲੋਕ ਰਾਤ ਦਿਨ ਨੂੰ ਮੰਗਦੇ, ਮੈਂ ਰਾਤ ਨੂੰ ਵੋਟਾਂ ਮੰਗੀਆਂ।
ਅੱਛਾ।
ਪੁੱਛ ਕੇ ਦੇਖ ਲਓ, ਸਰਦਾਰ ਬੇਅੰਤ ਸਿੰਘ ਹੁੰਦਾ ਸੀ, ਇੱਥੇ ਫਿਰਦੀ ਰਹੀ ਮੁਕਤਸਰ ਕੰਨੀ,
ਹੂੰ ਹੂੰ
ਇੱਥੇ ਰਾਤ ਨੂੰ ਸਾਫਾ ਬੰਨ੍ਹ ਲੈਣਾ, ਹੱਥ ਸੋਟੀ ਫੜ ਲੈਣੀ, ਰਾਤ ਨੂੰ ਫਿਰਨਾ ਘਰਾਂ ਦੇ ਵਿੱਚ।
ਹੂੰ ਹੂੰ ਹੂੰ
ਐਂ ਮੈਂ ਵੋਟਾਂ ਮੰਗੀਆਂ ਸੀ ਮੈਂ ਇਹਨਾਂ ਵਾਸਤੇ, ਪਰ ਮੇਰਾ ਵੀ ਕਿਸੇ ਨੇ ਪੁੱਛਣਾ ਨਾ ਹੱਕ ਬਣਦਾ ਸੀ ਇਹਨਾਂ ਦਾ ਵੀ ਸਾਡੀ ਪਾਰਟੀ 'ਚ ਆਈ ਕਿੰਨਾ ਚਿਰ ਹੋ ਗਿਆ, ਕਿਉਂ ਨਹੀਂ ਆਈ।
ਹੂੰ ਕਾਂਗਰਸ ਪਾਰਟੀ 'ਚ ਸੀਗੇ ਤੁਸੀਂ?
ਹਾਂਜੀ, ਕਾਂਗਰਸ ਪਾਰਟੀ 'ਚ।
ਅੱਛਾ।
ਹੋਰ ਕੋ ਇੰਨਾ ਹਿੱਸਾ ਨਹੀਂ ਕਿਸੇ ਤੇ ਲਿਆ ਮੈਂ, ਕਾਂਗਰਸ ਦਾ ਬਾਹਲਾ ਰਿਹਾ।
ਦੇਖੋ ਦੇਖੋ ਅੱਜ ਸੱਤ ਸਾਲ ਹੋ ਗਏ ਇਸ ਮਾਤਾ ਨੂੰ ਮੰਜੇ ਤੇ ਪਏ। ਆਪਣੇ ਲਈ ਸੱਤ ਸਾਲਾਂ ਤੋਂ ਕੋਈ ਇੰਟਰਵਿਊ ਲਾ ਲਓ, ਵੀਡੀਓ ਲਾ ਲਓ ਜਾਂ ਕਿਸੇ ਤੋਂ ਮੰਗਣਾ, ਆਪਣੇ ਲਈ ਇੱਕ ਪੈਸਾ ਨਹੀਂ ਕਦੇ ਮੰਗਿਆ ਤੇ ਲੀਡਰਾਂ ਲਈ ਰਾਤਾਂ ਨੂੰ ਵੋਟਾਂ ਮੰਗਦੀ ਹੁੰਦੀ ਸੀ ਕਦੇ ਇਹ ਬੇਬੇ ਜਿਹੜੀ ਮਾਤਾ ਕਰਨੈਲ ਕੌਰ ਹੈ। ਤੇ ਅੱਜ ਜਿਹੜੇ ਹਾਲਾਤ ਨੇ, ਅੱਜ ਦੇ ਸਮੇਂ ਦੇ ਵਿੱਚ ਕੋਈ ਲੀਡਰ ਨਹੀਂ ਸਾਰ ਲੈ ਰਿਹਾ, ਕੋਈ ਉਹ ਅਫਸਰ ਨਹੀਂ ਸਾਰ ਲੈ ਰਿਹਾ ਜਿਹਨੂੰ ਇਹਨਾਂ ਨੇ ਉਦੋਂ ਜਿਹੜੀਆਂ ਨੌਕਰੀਆਂ ਦਵਾਈਆਂ, ਲੀਡਰਾਂ ਕੋਲ ਬੇਨਤੀਆਂ ਸਿਫਾਰਸ਼ਾਂ ਕਰ ਕਰਕੇ ਨੌਕਰੀਆਂ ਦਵਾਈਆਂ, ਕੋਈ ਵੀ ਬੰਦਾ ਅੱਜ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਇਹਨਾਂ ਨੂੰ ਇਹਦੀ ਧੀ ਸਾਂਭਦੀ ਹੈ, ਹਾਲਾਂਕਿ ਉਹਦੇ ਵੀ ਹਾਲਾਤ ਕੁਝ ਚੰਗੇ ਨਹੀਂ। ਇੱਧਰ ਉਹਨਾਂ ਦੇ ਪਤੀ, ਯਾਨੀ ਕਿ ਇਹ ਮਾਤਾ ਦਾ ਇਹ ਜਵਾਈ ਹੈ, ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਘਰ ਦੀਆਂ ਔਰਤਾਂ ਨੂੰ ਅਸੀਂ ਕੈਮਰੇ ਤੇ ਨਹੀਂ ਲਿਆਉਣਾ ਚਾਹੁੰਦੇ, ਉਹ ਆਪ ਵੀ ਨਹੀਂ ਆਉਣਾ ਚਾਹੁੰਦੇ, ਸੋ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਜੀ, ਕਿੰਨੀ ਉਮਰ ਹੈ ਬਾਪੂ ਜੀ?
ਬਹੱਤਰ ਸਾਲ।
ਬਹੱਤਰ ਸਾਲ। ਬਾਪੂ, ਅਸੀਂ ਪਹਿਲਾਂ ਮਾਤਾ ਨਾਲ ਗੱਲਬਾਤ ਕੀਤੀ, ਤੁਹਾਡੇ ਸੱਸ ਨੇ ਇਹ?
ਹਾਂਜੀ।
ਹਾਂਜੀ, ਤੁਸੀਂ ਇਹਨਾਂ ਨੂੰ ਸਾਂਭ ਰਹੇ ਹੋ, ਹਾਲਾਤ ਤੁਹਾਡੇ ਘਰ ਦੇ ਵੀ ਬਹੁਤੇ ਚੰਗੇ ਨਹੀਂ, ਕਿਵੇਂ ਇਹਨਾਂ ਦੀ ਦਵਾਈ ਬੂਟੀ ਦਾ ਕਿਵੇਂ ਕਰਦੇ ਹੋ?
ਜਿੰਨੇ ਕੁ ਹੁੰਦੇ ਜੀ ਉਨੇ ਕੁ ਲਿਆ ਕੇ ਲਾ ਲਈਦੇ, ਜੇ ਨਹੀਂ ਤਾਂ ਹੁਣ ਕਿੰਨੇ ਚਿਰ ਹੋ ਗਿਆ ਇਹਨਾਂ ਨੂੰ ਕੋਈ ਦਵਾਈ ਨਹੀਂ ਲਿਆ ਕੇ ਦਿੱਤੀ, ਨਾ ਕੋਈ ਪੈਸਾ ਆਉਂਦਾ ਨਾ ਲਿਆ ਕੇ ਦਿੱਤੀ ਹੈ।
ਅੱਛਾ ਅੱਛਾ। ਆਮ ਤੋਂ
ਹੁਣ ਆਮ ਤੌਰ 'ਤੇ ਹੁਣ ਮੈਂ ਡਾਊਨ ਜਾਵਾਂ।
ਹੂੰ ਤੁਹਾਡੇ ਆਪਦੇ ਵੀ ਘਰ ਦੇ ਵਿੱਚ ਤਿੰਨ ਮਰੀਜ਼ ਹੈ, ਇੱਕ ਮਾਤਾ ਹੋ ਗਏ, ਤੁਹਾਡੇ ਆਪਦੇ ਬੇਟੇ ਦਾ ਵੀ ਦੱਸਦੇ ਆ ਐਕਸੀਡੈਂਟ ਹੋਇਆ, ਤੁਸੀਂ ਆਪ ਵੀ ਹੁਣ ਤੁਹਾਨੂੰ ਤੁਹਾਡੇ ਤੋਂ ਕੋਈ ਕੰਮ ਨਹੀਂ ਹੁੰਦਾ।
ਹਾਂਜੀ, ਜਿਹੜਾ ਐਕਸੀਡੈਂਟ ਹੋਇਆ ਜਿਹਦੀ ਗੱਡੀ 'ਤੇ ਹੋਇਆ ਉਹਨੇ ਕੋਈ ਪਤਾ ਨਹੀਂ ਲਿਆ ਆਣ ਕੇ।
ਤੁਹਾਡੇ ਬੇਟੇ ਦਾ ਐਕਸੀਡੈਂਟ ਕਿਵੇਂ ਹੋਇਆ, ਕਦੋਂ ਹੋਇਆ?
ਉਹ ਜੀ ਅੱਜ ਤੋਂ ਪੰਜ ਸਾਲ ਪਹਿਲਾਂ ਹੋਇਆ, ਅਠਾਰਾਂ 'ਚ ਹੋਇਆ।
ਹੂੰ। ਅੱਛਾ।
ਅਠਾਰਾਂ ਤੋਂ ਬਾਅਦ ਜਿਹੜੇ ਸਾਨੂੰ ਮਿੰਨਤਾਂ ਕਰਕੇ ਗੱਡੀ ਲੈ ਕੇ ਗਏ, ਇੱਥੋਂ ਦਾ ਕੁਲਦੀਪ ਸਿੰਘ ਨੰਬਰਦਾਰ ਹੈ,
ਹੂੰ।
ਉਹਨੇ ਬਿਲਕੁਲ ਮੁੰਡੇ ਦਾ ਸੁਨੇਹਾ ਘੱਲਤਾ ਵੀ ਐਕਸੀਡੈਂਟ ਹੋ ਗਿਆ, ਸਾਡੇ ਪਰਿਵਾਰ ਨੂੰ ਨਾਲ ਬਿਠਾ ਕੇ ਲੈ ਗਿਆ, ਮੈਨੂੰ ਲੈ ਕੇ ਨਹੀਂ ਗਿਆ ਉਹ।
ਹੂੰ ਹੂੰ। ਅੱਛਾ।
ਅਤੇ ਅੱਗੇ ਜਾ ਕੇ ਰੱਬ ਜਾਣਦਾ ਉਹਦੀ ਕਾਰ ਖਰਾਬ ਹੋ ਗਈ ਕਿ ਨਹੀਂ ਹੋਈ, ਉਹਨੇ ਉੱਥੋਂ ਫੋਨ ਲਾ ਤਾ ਮਲੋ ਹਬਰੋਂ ਜਾ ਕੇ ਵੀ ਗੱਡੀ ਮੇਰੀ ਖਰਾਬ ਹੋ ਗਈ ਹੈ ਅਤੇ ਕੋਈ ਗੱਡੀ ਘੱਲੋ।
ਹੂੰ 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 ਹੂੰ
ਫਿਰ ਇੱਥੋਂ ਮੈਂ ਗੱਡੀ ਘੱਲੀ, ਨਾਲ ਉਹਨੂੰ ਪੈਸੇ ਦਿੱਤੇ, ਉਹਨਾਂ ਮੇਰੇ ਕੋਲ ਪੈਸਾ ਵੀ ਕੋਈ ਨਹੀਂ।
ਹੂੰ ਹੂੰ
ਉੱਥੋਂ ਸਾਨੂੰ ਮੁੰਡੇ ਨੂੰ ਚੁਕਾਤਾ, ਰਾਹ ਦੇ ਵਿੱਚ ਇੱਕ ਦੋ ਹੀ ਥਾਈਂ ਦਿਖਾਇਆ ਉਹਨਾਂ ਨੇ, ਉਹ ਆਂਹਦਾ ਵੀ ਲੱਤਾਂ ਗੋਡਿਆਂ ਤੋਂ ਵਢਾਉਣੀਆਂ ਪੈਣਗੀਆਂ।
ਹੂੰ
ਤੇ ਮੈਂ ਕਿਹਾ ਵੀ ਲੱਤਾਂ ਨਹੀਂ ਵਢਾਉਣੀਆਂ ਗੀਆਂ ਅਸੀਂ।
ਹੂੰ।
ਅਤੇ ਮੈਂ ਆਪਦੇ ਰਸਤੇ, ਹਾਂ ਦੋਨੇ ਲੱਤਾਂ ਖਤਮ ਜੀ ਸੀ, ਜਮਾਂ ਖਤਮ ਸੀਗੀਆਂ।
ਦੋਨੇ ਲੱਤਾਂ? ਦੋਨੇ ਲੱਤਾਂ? ਅੱਛਾ।
ਅਤੇ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹ ਉਹਨਾਂ ਨੇ ਆਖਿਆ ਵੀ ਤੁਸੀਂ ਅੰਮ੍ਰਿਤਸਰ ਲੈ ਜਾਓ।
ਹਾਂ। ਹੂੰ।
ਅਸੀਂ ਅੰਮ੍ਰਿਤਸਰ ਲੈ ਗਏ ਜੀ। ਅੰਮ੍ਰਿਤਸਰ ਜਾ ਕੇ ਡਾਕਟਰ ਨੇ ਮੈਨੂੰ ਲੇਰੇ ਦਿੱਤੀ, ਆਂਦਾ ਵੀ ਤੁਰੂਗਾ ਮੁੰਡਾ।
ਹੂੰ।
ਅਤੇ ਉਹ ਇਹ ਉਦੋਂ ਮਗਰੋਂ ਸਾਡਾ ਕੋਈ ਪਤਾ ਲੈਣ ਨਹੀਂ ਆਏ, ਨਾ ਸਾਡੇ ਘਰੇ ਆਏ ਹੈ, ਨਾ ਹਸਪਤਾਲ ਗਏ ਹੈ।
ਹੂੰ ਹੂੰ
ਹਾਂ, ਗੁਆਂਢ ਮੇਰੇ ਨੇ ਬਥੇਰੀ ਮਦਦ ਕੀਤੀ ਹੈ, ਜਿੰਨੀ ਹੋ ਸਕੇ ਉਨੀ ਕੀਤੀ ਵੱਧ ਤੋਂ ਵੱਧ।
ਹੂੰ। ਅੱਛਾ।
ਅਤੇ ਇਹ ਇਹਨਾਂ ਨੇ ਬਿਲਕੁਲ ਸਾਡਾ ਨਹੀਂ ਪਤਾ ਲਿਆ ਜੀ। ਥਾਂ ਥਾਪਾ ਜਿਹੜਾ ਮੇਰਾ ਵੀ ਸੀ ਉਹ ਵੀ ਵੇਚ ਕੇ ਮੈਂ ਮੁੰਡੇ 'ਤੇ ਲਾਇਆ।
ਬਾਪੂ, ਇਹ ਮਕਾਨ ਫਿਰ ਤੁਹਾਡਾ ਆਪਣਾ ਨਹੀਂ ਆ?
ਨਹੀਂ ਜੀ,
ਅੱਛਾ।
ਇਹ ਹੈ ਜੀ ਦੇਵ ਸਿੰਘ ਦਾ ਮਕਾਨ ਹੈ, ਉਹ ਕੋਈ ਕਿਰਾਇਆ ਨਹੀਂ ਲੈਂਦਾ ਸਾਡੇ ਕੋਲੋਂ, ਕੋਈ ਬਿੱਲ ਨਹੀਂ ਗਾ, ਨਾ ਬਿੱਲ ਆਉਂਦਾ ਹੀ ਆ ਹੁਣ।
ਅੱਛਾ। ਹੂੰ। ਹੂੰ।
ਅਤੇ ਬਿਲਕੁਲ ਸਾਰੇ ਮ ਮਦਦ ਦੇ ਤੌਰ 'ਤੇ ਹੈ।
ਮਦਦ ਦੇ ਤੌਰ ਤੇ। ਹੂੰ।
ਅਤੇ ਸਾਲ ਭਰ ਹੋ ਗਿਆ ਮੈਨੂੰ ਰਹਿੰਦੇ ਨੂੰ ਜੀ ਇੱਥੇ।
ਸਾਲ ਭਰ ਹੋ ਗਿਆ ਜੀ।
ਅੱਛਾ, ਇੱਕ ਸਾਲ ਪਹਿਲਾਂ ਤੁਹਾਡਾ ਜਿਹੜਾ ਜੱਦੀ ਘਰ ਸੀ ਉਹ ਤੁਹਾਨੂੰ ਵੇਚਣਾ ਪੈ ਗਿਆ ਮੁੰਡੇ ਦੇ ਇਲਾਜ ਵਾਸਤੇ।
ਵੇਚਣਾ ਪੈ ਗਿਆ ਜੀ। ਹਾਂਜੀ ਹਾਂ।
ਹੂੰ।
ਅਤੇ ਦੋ ਮੁੜ ਕੇ ਦੋ ਸਾਲ
ਦੋ ਸਾਲ ਮੁੰਡਾ ਰਿਹਾ ਜੀ ਹਸਪਤਾਲ,
ਹੂੰ
ਤਿੰਨ ਮਹੀਨੇ ਤਿੰਨ ਦਿਨ ਰਿਹਾ ਉਹ ਉੱਥੇ ਅੰਮ੍ਰਿਤਸਰ
ਹੂੰ। ਅੱਛਾ।
ਗੁਰੂ ਨਾਨਕ ਹਸਪਤਾਲ।
ਗੁਰੂ ਨਾਨਕ ਹੋਸਪਿਟਲ ਦੇ ਵਿੱਚ, ਅਤੇ ਉਹਦੇ ਉੱਤੇ ਜੀ ਪੈਸਾ ਬਹੁਤ ਲੱਗ ਗਿਆ ਸੀਗਾ,
ਹਾਂ।
ਬਹੁਤ ਪੈਸਾ ਲੱਗਿਆ ਜੀ।
ਹੂੰ ਹੂੰ
ਜਿੰਨਾ ਝੂਠ ਮਾਰ ਲਿਆ ਉਨਾ ਹੀ ਪੈਸਾ ਲੱਗਾ।
ਹੂੰ।
ਅੱਛਾ।
ਤੇ ਹੋਰ ਜੀ ਸਭ।
ਇਹ ਇਹ ਫਿਰ ਜਿਹੜੇ ਮਕਾਨ ਮਾਲਕ ਹੈ, ਇਹ ਤੁਹਾਨੂੰ ਕਹਿੰਦੇ ਨਹੀਂ ਕਿ ਕਿਰਾਇਆ ਦਿਓ ਜਾਂ ਮਦਦ ਦੇ ਤੌਰ ਤੇ ਤੁਹਾਡੀ ਹੈਲਪ ਕਰ ਰਹੇ ਆ?
ਨਾ ਜੀ ਨਾ, ਨਾ ਮਦਦ ਦੇ ਤੌਰ ਤੇ ਆ ਬਿਲਕੁਲ।
ਹੂੰ।
ਨਾ ਅੱਜ ਕਿਰਾਇਆ ਤੇ ਮੰਗਿਆ ਉਹਨੇ, ਨਾ ਕੋਈ ਉਹਨੇ ਗੱਲ ਕੀਤੀ ਹੈ, ਨਾ ਉਹ ਕਦੇ ਇੱਥੇ ਆਣ ਕੇ ਵੱਧ ਘੱਟ ਹੀ ਬੋਲਿਆ।
ਅੱਛਾ।
ਬਿਲਕੁਲ ਸੇਫ ਬੈਠੇ ਆ ਜੀ ਅਸੀਂ।
ਹੂੰ, ਠੀਕ ਹੈ। ਅੱਛਾ ਬਾਪੂ, ਅਹ ਮੈਂ ਜਿਵੇਂ ਗੱਲ ਕਰ ਰਹੀ ਸੀ ਵੀ ਮਾਤਾ ਹੋ ਗਏ ਹਨਾ, ਮੁ- ਮੁੰਡਾ ਵੀ ਤੁਸੀਂ ਦੱਸਿਆ, ਫਿਰ ਘਰ ਦੇ ਵਿੱਚ ਕਮਾਉਣ ਵਾਲਾ ਕਿਹੜਾ? ਕੋਈ ਕਮਾਉਣ ਵਾਲਾ ਤਾਂ ਰਿਹਾ ਹੀ ਨਹੀਂ।
ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ ਜੀ, ਮੇਰੇ ਕੋਲ ਹੀ ਆ ਜਿਹੜਾ ਕੁਛ ਹੈ, ਜਾਂ ਜਾਂ ਪੰਦਰਾਂ ਸੌ ਰੁਪਈਆ ਪੈਨਸ਼ਨ ਆ ਜਾਂਦੀ ਹੈ, ਇਹ ਲਾ ਲੂ ਲਈਦੇ ਆ, ਜਾਂ ਕੋਈ ਆ ਗਾਈਆਂ ਮੇਰੇ ਕੋਲ ਦੋ, ਇਹਨਾਂ ਦੇ ਦੁੱਧ ਦੇ ਵਿੱਚੋਂ ਜਿਹੜੇ ਦਸ ਪੰਦਰਾਂ ਵੀਹ ਰੁਪਈਏ ਬਣ ਜਾਂਦੇ ਰੋਜ਼ ਦੇ, ਉਹ ਖਾ ਲੈਂਦੇ ਹਾਂ।
ਹੂੰ। ਅੱਛਾ।
ਬਸ ਹੋਰ ਕੋਈ ਮਦਦ ਨਹੀਂ ਹੈ।
ਨਹੀਂ, ਰੋਟੀ ਟੁੱਕ ਦਾ ਫਿਰ ਤਾਂ ਬਹੁਤ ਔਖਾ ਹੁੰਦਾ ਹੋਊਗਾ।
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ, ਥੋੜ੍ਹਾ ਨਹੀਂ ਗਾ, ਸਾਰਿਆਂ ਨਾਲੋਂ ਔਖੇ ਆ।
ਹੂੰ।
ਜਾਂ ਜਾਂ ਕਣਕ ਜਿਹੜੀ ਗੌਰਮੈਂਟ ਦੇ ਦਿੰਦੀ ਹੈ, ਇਹਦੀ ਮਦਦ ਹੈ ਥੋੜ੍ਹੀ ਬਹੁਤੀ।
ਹੂੰ। ਹੂੰ।
ਇਹ ਹੁਣ ਤੁਸੀਂ ਦੇਖ ਲਓ ਵੀ ਸੱਤਾਂ ਜੀਆਂ ਦਾ ਸਾਡਾ ਕੀ ਬਣਦਾ।
ਸੱਤ ਜਣ- ਜਣ- ਜਣੇ ਹੋ ਤੁਸੀਂ?
ਹਾਂਜੀ, ਸੱਤ ਜੀ ਆ ਮੇਰੇ ਕੋਲੇ ਰਹਿੰਦੇ।
ਅੱਛਾ।
ਤੇ ਹੁਣ ਤੁਸੀਂ ਦੇਖ ਲਓ ਕੀ ਬਣਦਾ ਇਹਦੇ ਨਾਲ, ਬਸ ਔਖਿਆਈ ਬਹੁਤ ਹੈ।
ਹੂੰ। ਅੱਛਾ ਜੀ, ਬਹੁਤ ਆ।
ਹਾਂਜੀ
ਬਾਪੂ, ਅਹ ਜਿਵੇਂ ਮੈਨੂੰ ਪਤਾ ਲੱਗਿਆ ਵੀ ਤੁਸੀਂ ਜ਼ਿਮੀਂਦਾਰ ਪਰਿਵਾਰ ਤੋਂ ਸੀ ਹਨਾ, ਤੇ ਕੋਈ ਆਪਦੀ ਜ਼ਮੀਨ ਜਾਇਦਾਦ ਪਹਿਲਾਂ?
ਹਾਂਜੀ। ਮੇਰੇ ਪਿਓ ਕੋਲੇ ਜੀ ਪੈਂਹਠ ਕਿੱਲੇ ਪੈਲੀ ਦੇ ਸੀਗੇ, ਤੇ ਜਿਹੜੇ ਉਹਨੇ ਸ਼ਰਾਬ ਦੇ ਮੂੰਹ ਤੇ ਲੋਫਰ ਪੁਣੇ ਦੇ ਵਿੱਚ ਗਾਲ ਕੇ ਤੇ ਸਾਡੇ ਕੋਲੇ ਇੱਕ ਸਿਆੜ ਵੀ ਨਹੀਂ ਛੱਡ ਕੇ ਗਿਆ।
ਅੱਛਾ। ਜਦੋਂ ਨੂੰ ਤੁਸੀਂ ਡਾਰ ਹੋਏ ਜਾਂ ਜਦੋਂ ਤੋਂ ਤੁਹਾਡੀ ਸੁਰਤ ਸੰਭਲੀ ਹੈ, ਉਦੋਂ ਉਦੋਂ ਤੋਂ ਹੀ ਜ਼ਮੀਨ ਹੈ ਨਹੀਂ ਸੀ?
ਹਾਂਜੀ ਹਾਂਜੀ। ਨਹੀਂ ਜੀ, ਜ਼ਮੀਨ ਸੀਗੀ, ਸਾਨੂੰ ਕੁੱਟ-ਕੁੱਟ ਕੇ ਕੱਢਦਾ।
ਹੂੰ।
ਮੈਂ ਤਾਂ ਜਾ ਕੇ ਟਰੱਕ ਸਿੱਖਿਆ, ਤੀਹ ਪੈਂਤੀ ਸਾਲ ਫਿਰ ਪਾਸੇ ਹੀ ਲਾ ਕੇ ਆਇਆ, ਤੇ ਉਦੋਂ ਮੁੜ ਕੇ ਜਦੋਂ ਨੂੰ ਆਇਆ ਉਦੋਂ ਨੂੰ ਉਹਨੇ ਫੂਕਤੀ।
ਹੂੰ। ਅੱਛਾ। ਮਾਤਾ ਤੁਹਾਡੇ ਮਦਰ?
ਮਦਰ ਸਾਡੀ ਜੀ, ਮੈਂ ਮੇਰਾ ਭਰਾ ਸੀ ਨਵਾਂ ਮਹੀਨਿਆਂ ਦਾ, ਤੇ ਮੈਂ ਸੀਗਾ ਕੋਈ ਦਸਾਂ ਕੁ ਸਾਲਾਂ ਦਾ, ਤੇ ਉਦੋਂ ਗੁਜ਼ਰ ਗਏ ਸੀ, ਉਦੋਂ ਗੁਜ਼ਰ ਗਏ ਸੀ।
ਅੱਛਾ। ਹੂੰ। ਅੱਛਾ, ਮਾਤਾ ਉਦੋਂ ਗੁਜ਼ਰ ਗਏ ਸੀ, ਤਾਂ ਹੀ ਘਰ ਇੰਨਾ ਬੁੜੀ ਤੋਂ ਬਿਨਾਂ ਘਰ ਖਰਾਬ ਹੋ ਜਾਂਦਾ ਕਹਿੰਦੇ।
ਹਾਂਜੀ ਹਾਂਜੀ ਹਾਂ ਹਾਂ, ਲੋਫਰ ਹੋ ਗਿਆ ਜੀ ਕੰਮ।
ਅੱਛਾ।
ਉਹ ਖਬਰਾਂ ਕਿੱਥੇ ਜਾਂਦਾ ਰਿਹਾ, ਕਿੱਥੇ ਨਹੀਂ ਜਾਂਦਾ ਰਿਹਾ, ਕਿੱਥੇ ਪੈਸਾ ਗਾਲਿਆ।
ਤੁਹਾਨੂੰ ਤੁਸੀਂ ਛੋਟੇ ਸੀ, ਤੁਹਾਨੂੰ ਪਤਾ ਨਹੀਂ।
ਹਾਂਜੀ, ਜਦੋਂ ਉਹਨੂੰ ਸਾਨੂੰ ਮਾੜੀ ਮੋਟੀ ਸੁਰਤ ਆਈ, ਉਦੋਂ ਨੂੰ ਕੁੱਟਣ ਲੱਗ ਗਿਆ, ਅਸੀਂ ਬਾਹਰ ਨਿਕਲ ਗਏ।
ਹੂੰ। ਤੁਸੀਂ ਫਿਰ ਟਰੱਕ ਚਲਾਉਂਦੇ ਰਹੇ ਦੋਨੇ ਭਰਾ?
ਹਾਂਜੀ, ਟਰੱਕ, ਹਾਂਜੀ ਹਾਂਜੀ।
ਅੱਛਾ।
ਮੈਂ ਤੀਹ ਪੈਂਤੀ ਸਾਲ ਗੱਡੀ ਚਲਾਈ ਹੈ ਤੇ ਪਾਸੇ ਹੀ ਰਿਹਾ ਪਿੰਡੋਂ ਬਾਹਰ ਹੀ।
ਅੱਛਾ। ਅੱਛਾ। ਤੇ ਫਿਰ ਮਤਲਬ ਆ ਕੇ ਅਹ, ਜਦੋਂ ਆਉਂਦੇ ਹੋ ਤੇ ਫਿਰ ਉਦੋਂ ਆਹ ਵਿਪਤਾ ਪੈ ਜਾਂਦੀ ਹੈ। ਮਗਰ ਮੁੰਡੇ ਨੂੰ ਵੀ ਤੁਸੀਂ ਆਪਦੇ ਵਾਲਾ ਕੰਮ ਸਿਖਾਇਆ ਸੀ ਹਨਾ, ਡਰਾਈਵਰੀ?
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਹਾਂ।
ਸਿਖਾਇਆ ਸੀਗਾ, ਸਿਖਾ ਕੇ ਤੇ ਜੋ ਐਕਸੀਡੈਂਟ ਹੋ ਗਿਆ, ਉਹਨੇ ਮਦਦ ਨਹੀਂ ਕੀਤੀ। ਜਿਹੜਾ ਘਰ ਸੀ ਉਹ ਮੈਂ ਉਹ ਵੀ ਵੇਚ ਕੇ ਉਹਦੇ ਤੇ ਲਾਤਾ, ਤੇ ਬਸ ਫਿਰ ਕੋਈ ਕਮਾਈ ਨਹੀਂ ਰਹਿ ਗਈ ਜੀ ਹੁਣ।
ਅੱਛਾ। ਹੂੰ।
ਹੁਣ ਹਾਲਾਤ ਭੈੜੇ ਹੈ,
ਹੂੰ।
ਬਹੁਤ ਔਖਿਆਈ ਹੋ ਗਈ ਜੀ।
ਕੁੱਲ ਮਿਲਾ ਕੇ ਵੀ ਡੇਗਾ ਨਾ ਕਿਸੇ ਦੇ ਘਰੇ, ਕਹਿੰਦੇ ਵੜੇ ਭਲਾ ਚਾਰ ਪੈਸੇ ਘੱਟ ਕਮਾ ਲਓ।
ਹਾਂਜੀ, ਔਖਾ ਬਹੁਤ ਆ ਜੀ, ਔਖਾ ਤਾਂ ਉਹ ਹੈ, ਹੁਣ ਆਪ ਨੂੰ ਸ਼ਰਮ ਆਉਂਦੀ ਹੈ ਵੀ ਕਿੰਨੀ ਸਾਡੇ ਕੋਲ ਜਾਇਦਾਦ ਸੀ ਤੇ ਸਾਰਾ ਪਿੰਡ ਸਾਡੀ ਬੱਲੇ ਬੱਲੇ ਕਰਦਾ ਹੈਗਾ, ਤੇ ਕਿੱਥੇ ਅੱਜ ਅਸੀਂ ਕੋੜੀਓਂ ਖੱਟੇ ਹੋਏ ਪਏ।
ਹੂੰ।
ਇੱਕ ਪੰਜੀ ਨਹੀਂ ਸਾਡੇ ਕੋਲੇ, ਨਾ ਆਪਦਾ ਥਾਂ, ਨਾ ਥੱਪਾ, ਨਾ ਕੁਛ ਨਹੀਂ ਗਾ, ਤੇ ਅੱਜ ਵਿਹਲੇ ਹੋਏ ਬੈਠੇ।
ਹੂੰ।
ਬਸ ਜਿਹੜੀ ਆਪਦੇ ਆਪਦੀ ਜਵਾਨੀ 'ਚ ਜਿਹੜੀ ਕਮਾਈ ਕੀਤੀ, ਉਹਦੇ ਨਾਲ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ, ਹਨਾ?
ਹਾਂਜੀ ਹਾਂਜੀ
ਹਾਲਾਂਕਿ ਮਕਾਨ ਵੀ ਆਪਦਾ ਤੁਸੀਂ ਸਾਂਭਿਆ ਹੋਇਆ ਸੀ, ਬ- ਬਸ ਜ਼ਹਿਮਤ ਤੇ ਲਾਉਣਾ ਪੈ ਗਿਆ।
ਸਰ ਜਿਹੜਾ ਹਾਂਜੀ, ਜਿਹੜਾ ਮਕਾਨ ਸੀਗਾ ਓਨਾ ਚਿਰ ਤਾਂ ਅਸੀਂ ਗਾਲਿਆ ਹੀ ਨਹੀਂ ਜਿੰਨਾ ਚਿਰ ਭੋਰਾ ਨਹੀਂ, ਤੇ ਅੱਜ ਜਿਹੜਾ ਗਾਲਣਾ ਪੈ ਗਿਆ ਤੇ ਗਾਲ ਕੇ ਹੀ ਪੈਸਾ ਬੱਚੇ ਤੇ ਲਾਤਾ ਤੇ ਬੱਚਾ ਜਾਣੀ ਲੱਤਾਂ ਸਹੀ ਨਹੀਂ ਹੋਈਆਂ ਅਜੇ ਵੀ,
ਹੂੰ ਹੂੰ
ਪੱਟੀਆਂ ਹੀ ਵੱਜੀਆਂ ਜੀ ਵੀ।
ਪੱਟੀਆਂ ਅਜੇ ਵੀ ਵੱਜੀਆਂ,
ਕੰਮ ਹਜੇ ਉਹ ਕਰ ਨਹੀਂ
ਨਹੀਂ
ਅਜੇ ਕੰਮ ਨਹੀਂ ਕਰ ਸਕਦਾ
ਸਕਦਾ,
ਨਹੀਂ, ਕੰਮ ਨਹੀਂ ਕਰ
ਗਾ।
ਕੰਮ ਨਹੀਂ ਕਰ ਸਕਦਾ
ਸਕਦਾ ਜੀ
ਹਾਂ,
ਕੋਈ।
ਉਹ ਤਾਂ। ਇੱਥੇ ਸਰਵਿਸ ਸਟੇਸ਼ਨ ਆ ਇੱਕ।
ਸਰਵਿਸ ਸਟੇਸ਼ਨ ਆ ਇੱਥੇ, ਉੱਥੇ ਮਾੜਾ ਮੋੜ ਗੱਡੀ ਗੁੱਡੀ ਧੋ ਕੇ ਧਾ ਕੇ ਗੁਜ਼ਾਰਾ, ਕੁਛ ਬਣ ਜਾਂਦੇ ਪੈਸੇ ਚਾਰ ਉਹਨੂੰ, ਤੇ ਉਹਦੇ ਨਾਲ ਗੁਜ਼ਾਰਾ ਕਰ ਲੈਂਦੇ ਹਾਂ।
ਹੂੰ ਹੂੰ ਪਰ ਅੱਜ ਦੀ ਮਹਿੰਗਾਈ ਦੇ ਵਿੱਚ ਸੱਤ ਜਣਿਆਂ ਦਾ ਤੇ ਤਿੰਨ ਜਣਿਆਂ ਦੀ ਦਵਾਈ ਦਾ ਬਹੁਤ ਔਖਾ ਹੈ।
ਬਸ ਬਹੁਤ, ਹਾਂ ਜੀ, ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ ਹੈ।
ਹੂੰ
ਕਈ ਟਾਈਮ ਤਾਂ ਪੰਜ ਪੈਸੇ ਨਹੀਂ ਕੋਲੇ ਹੁੰਦੇ ਵੀ ਜੇ ਕੋਈ ਦਾਲ ਸਬਜ਼ੀ ਧਰਨੀ ਹੈ ਜਾਂ ਕੁਛ ਵੀ ਧਰਨਾ, ਉਹਦੇ ਲਈ ਵੀ ਔਖੇ ਹੁੰਦੇ,
ਹੂੰ ਕਦੇ ਬਾਪੂ ਐ ਐਂ ਤਾਂ ਨਹੀਂ ਹੋਇਆ ਵੀ ਕਦੇ ਭੁੱਖੇ ਸੌਣਾ ਪਿਆ ਹੋਵੇ?
ਭੁੱਖੇ ਹੀ ਪੈ ਜਾਈਦਾ ਜੀ।
ਪੈ ਜਾਈਦਾ।
ਰਾਤ ਨੂੰ ਦਾਲ ਸਬਜ਼ੀ ਹੈ ਨਹੀਂ ਸੀ ਤੇ ਬਗੈਰ ਮਿਰਚਾਂ ਤੋਂ ਹੀ ਸਾਗ ਖਾਧਾ
ਅੱਛਾ।
ਤੇ ਉਹ ਵੀ ਖਾਣਾ ਪੈ ਗਿਆ।
ਹੂੰ
ਜੋ ਰੱਬ ਨੇ ਕੀਤੀ ਠੀਕ ਹੈ, ਹੋਰ ਕੀ ਕਹਿ ਸਕਦੇ ਜੀ।
ਭਾਣਾ ਮੰਨਦੇ ਹੋ ਫਿਰ ਵੀ।
ਮਹਾਰਾਜਾ ਨੂੰ ਕਹੀਦਾ ਵੀ ਪਰਮਾਤਮਾ ਤੂੰ ਹੀ ਦੇਣ ਵਾਲਾ, ਤੂੰ ਹੀ ਲੈਣ ਵਾਲਾ,
ਹੂੰ
ਤੇ ਹੋਰ ਹੁਣ ਕੋਈ ਵਾਹ ਨਹੀਂ ਜੀ।
ਹੂੰ ਅੱਛਾ ਬਾਪੂ, ਦੱਸਿਆ ਵੀ ਤੁਸੀਂ ਗੱਡੀ ਚਲਾਉਂਦੇ ਸੀ, ਟਰੱਕ ਚਲਾਉਂਦੇ ਹੁੰਦੇ ਸੀ।
ਹੋਰ ਜੀ। ਹਾਂ, ਟਰੱਕ ਜੀ, ਟਰੱਕ।
ਕਿੱਥੋਂ ਕਿੱਥੋਂ ਤੱਕ ਅ, ਤੁਸੀਂ ਗਏ ਹੋ ਤੇ ਕੀ ਕੰਮ ਸੀ ਉਹਦੇ 'ਚ?
ਹੁਣ ਕੰਮ ਤਾਂ ਇਹ ਸੀ ਜੀ, ਪ੍ਰਾਈਵੇਟ ਗੱਡੀ ਸੀਗੀ, ਹਿੰਦੁਸਤਾਨ ਦਾ ਸਾਰੇ ਦਾ ਗੇੜਾ ਲਿਆਂਦਾ ਜੀ ਮੇਰਾ, ਸਾਰਾ ਹਿੰਦੁਸਤਾਨ ਦਾ ਗੇੜਾ ਲਿਆਂਦਾ।
ਹੂੰ ਅੱਛਾ, ਸਾਰਾ ਹਿੰਦੁਸਤਾਨ। ਹੂੰ
ਕੋਈ ਪਰਵਾਹ ਨਹੀਂ ਰਹੀ, ਨਾ ਮੈਂ ਡਰਦਾ ਸੀਗਾ, ਨਾ ਮੈਂ ਕਿਸੇ ਤੋਂ ਕੋਈ ਗੱਲ ਸੀ। ਸਿਰਫ ਮੈਨੂੰ ਇਹ ਸੀ ਵੀ ਜਾ ਕੇ ਨਾ ਜਾਂ ਮਾਲ ਲਾ ਕੇ ਤੇ ਵਾਪਸ ਪਰ ਗਏ। ਇਧਰ ਤਿੰਨ ਸੁਖੀਆ ਨਾ ਗੱਲ ਲੈਣ, ਕੋਈ ਜਗ੍ਹਾ ਨਹੀਂ ਮੈਂ ਛੱਡੀ ਜਿੱਥੇ ਮੈਂ ਨਹੀਂ ਗਿਆ।
ਹੂੰ ਕਿ ਗੇੜੇ ਦੇ ਹਿਸਾਬ ਨਾਲ ਪੈਸੇ ਹੁੰਦੇ ਸੀ ਜਾਂ ਦਿਹਾੜੀ?
ਨਾ ਜੀ, ਉਹ ਤਾਂ ਮਹੀਨੇ ਦੇ ਪੈਸੇ ਮਿਲਦੇ ਸੀਗੇ।
ਅੱਛਾ।
ਉਦੋਂ ਤਨਖਾਹ ਕਿੰਨੀ ਕੁ ਸੀ? ਸਾਢੇ ਤਿੰਨ ਸੌ ਰੁਪਏ ਤਨਖਾਹ ਹੁੰਦੀ ਸੀ, ਤੇ ਸਾਢੇ ਤਿੰਨ ਸੌ ਨਾਲ ਉਦੋਂ ਪਤਾ ਹੀ ਨਹੀਂ ਸੀ ਵੀ ਅਸੀਂ ਪੰਜਾਬ ਜਾਵਾਂਗੇ, ਸਾਡੇ ਵਿਆਹ ਹੋਣਗੇ, ਬੱਚੇ ਹੋਣਗੇ, ਵੀ ਅਸੀਂ ਘਰੇ ਵੀ ਜਾਵਾਂਗੇ।
ਅੱਛਾ। ਹੂੰ ਹੂੰ
ਤੇ ਇਹ ਤਾਂ ਜਦੋਂ ਇੰਦਰਾ ਦਾ ਕਾਂਟ ਹੋਇਆ ਜੀ, ਉਦੋਂ ਸਾਨੂੰ ਮਜਬੂਰ ਦੇ ਵਿੱਚ ਆਉਣਾ ਪੈ ਗਿਆ ਇੱਧਰ।
ਅੱਛਾ।
ਉਦੋਂ ਵੀ ਕਿਸੇ ਨੇ ਦਸ ਹਜ਼ਾਰ ਦਿੱਤਾ ਦਾੜ੍ਹੀ ਕਟਾਉਣ ਦਾ, ਕਿਸੇ ਨੇ ਪੰਜ ਹਜ਼ਾਰ ਦਿੱਤਾ, ਤੇ ਬੁਰੇ ਹਾਲ ਦੇ ਨਾਲ ਉਸ ਟਾਈਮ ਅਸੀਂ ਆਏ।
ਹੂੰ ਦਾੜੀ ਕਟਾਉਣ ਦਾ ਮੈਂ ਮੈਂ ਸਮਝੀ ਨਹੀਂ।
ਦਾੜੀ ਮਾਰ ਕਟਈਆ ਚੱਲਦਾ ਸੀਗਾ ਜੀ, ਟਾਇਰਾਂ ਦੇ ਟਾਇਰਾਂ ਨੂੰ ਅੱਗ ਲਾ ਕੇ ਨਾ ਤੇ ਗਲ 'ਚ ਪਾ ਦਿੰਦੇ ਸੀਗੇ ਤੇ ਬੁਰੀ ਹਾਲਤ ਕਰ ਦਿੰਦੇ ਸੀਗੇ।
ਪਾਪਾ ਹਾਂ ਕਿ ਗਲ 'ਚ ਪਾ। ਹੂੰ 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 ਅੱਛਾ।
ਭੱਜ ਭੁੱਜ ਕੇ ਨਿਕਲ ਨੁਕਲ ਕੇ ਇਵੇਂ ਆਏ।
ਅੱਛਾ, ਉਦੋਂ ਤੁਸੀਂ Delhi ਸੀ ਜਦੋਂ ਇਹ ਇਹ-
ਭਾਈ ਜਾਂ ਨਹੀਂ ਜੀ, ਅਸੀਂ ਇੰਦੌਰ ਸੀਗੇ।
ਅੱਛਾ।
ਇੰਦੌਰੋਂ ਉਦੋਂ ਫਿਰ ਜੰਗਲਾਂ ਜੁੰਗਲਾਂ ਦੇ ਵਿੱਚ ਦੀ ਭੱਜ ਭੁੱਜ ਕੇ ਆਏ, ਭੁੱਖੇ ਤਿਹਾਏ ਰਹਿ ਕੇ ਛੇ ਛੇ ਸੱਤ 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 ਦਿਨਾਂ ਬਾਅਦ ਰੋਟੀ ਖਾਧੀ ਹੈ, ਨਹੀਂ ਤਾਂ ਪੱਤੇ ਪੁੱਤੇ ਖਾ ਕੇ ਤੇ ਗੁਜ਼ਾਰਾ ਕਰ ਲੈਂਦੇ।
ਅੱਛਾ। ਹੂੰ ਇੰਨ ਇੰਨੀਆਂ ਔਖ ਔਕੜਾਂ ਤੇ ਔਖਿਆਈ ਝੱਲੀ ਤੁਸੀਂ ਉਹਨਾਂ ਦਿਨਾਂ ਦੇ ਵਿੱਚ।
ਹਾਂਜੀ, ਤੇ ਫਿਰ ਹੌਲੀ ਹੌਲੀ ਜੀ ਘਰ ਵੱਧਦਾ ਘਰ ਵੱਧ ਗਿਆ। ਉਹ ਦੁੱਗਾ ਮਹਾਰਾਜ ਨੇ ਹੋਏ ਪਾਤੀ ਉਹ ਚੱਲਣੀ ਪੈ ਗਈ।
ਅੱਛਾ, ਮਾਲਕ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸਰਬਜੀਤ ਰਾਜਾ ਜੀ, ਨਾਂ ਛੋਟਾ ਨਾਮ ਰਾਜਾ।
ਅੱਛਾ ਜੀ, ਇਹ ਜਿਹੜੇ ਇਹ ਬੰਦੇ ਤੁਹਾਡੇ ਇੱਥੇ ਰਹਿੰਦੇ ਆ, ਮਕਾਨ ਦੇ ਵਿੱਚ ਰਹਿੰਦੇ ਨੇ, ਪਿੰਡ ਦੇ ਨੇ, ਕੌਣ ਨੇ, ਕਿਵੇਂ?
ਤੇ ਸਾਡੇ ਪਿੰਡ ਦੇ ਹੈ ਜੀ ਇਹ। ਇਹ ਸਾਲ ਦੋ ਸਾਲਾਂ ਤੋਂ ਇੱਥੇ ਰਹਿ ਰਹੇ ਆ ਬਗੈਰ ਕਿਰਾਏ ਤੋਂ, ਕੋਈ ਬਿਜਲੀ ਦਾ ਬਿੱਲ ਨਹੀਂ, ਕੋਈ ਕਿਰਾਇਆ ਨਹੀਂ, ਕੁਛ ਨਹੀਂ, ਐਂ ਹੀ ਬੈਠਦੇ ਖਾਲੀ।
ਹੂੰ
ਸਾਡੇ ਪਿੰਡ ਦੇ ਹੀ ਇਹ।
ਹੂੰ
ਇਹਨਾਂ ਦੇ ਵਿਪਤਾ ਜੀ ਪੈ ਗਈ ਸੀ, ਮੁੰਡੇ ਦੇ ਸੱਟਾਂ ਹੀ ਵੱਜ ਗਈਆਂ ਸੀ ਤੇ ਉਹਦੇ ਕਾਰਨ ਬੈਠੇ ਆ ਜੀ।
ਹੂੰ ਅੱਛਾ, ਹਰੇਕ ਬੰਦੇ ਨੂੰ ਐ ਹੁੰਦਾ ਜਾਂ ਪਰਿਵਾਰ ਦੇ ਵਿੱਚ ਕਈ ਵਾਰੀ ਸੁਆਣੀਆਂ ਹੀ ਕਹਿ ਦਿੰਦੀਆਂ ਕਿ ਵੀ ਆਪਣੀ ਜਗ੍ਹਾ ਆ ਜਾਂ ਸਾਲ ਤੋਂ ਉੱਪਰ ਹੋ ਗਿਆ, ਤੇ ਇਹ ਦਇਆ ਮਤਲਬ ਤੁਹਾਡੇ ਦਿਲ 'ਚ ਆਉਂਦੀ ਆ ਹਨਾ, ਤੇ ਕੋਈ ਐ ਨਹੀਂ ਹੁੰਦਾ ਕਿ ਆਪਾਂ ਇਹਨਾਂ ਤੋਂ ਰੈਂਟ ਲਈਏ ਜਾਂ ਠਾਈਏ ਇਹਨਾਂ ਨੂੰ?
ਹਾਂਜੀ। ਨਹੀਂ, ਅਸੀਂ ਹਜੇ ਤਾਂ ਇਤਨੀ ਆਖਿਆ, ਮਤਲਬ ਬਿਜਲੀ ਦਾ ਬਿੱਲ ਵੈਸੇ ਨਹੀਂ ਆਉਂਦਾ ਤੇ ਊਂ ਇੱਥੇ ਬਹਿ ਰਹੇ ਜਦੋਂ ਦੇ ਬਹਿੰਦੇ, ਇਹਨਾਂ ਦਾ ਘਰ ਬਾਰ ਹੈ ਨਹੀਂਗਾ ਕੁਛ ਵੀ।
ਅੱਛਾ, ਮਦਦ ਦੇ ਤੌਰ ਤੇ।
ਇਸ ਤਰ੍ਹਾਂ ਹੀ ਆ ਵਿਚਾਰੇ। ਹਾਂ, ਮਦਦ ਤੌਰ ਤੇ ਬਸ ਸਫਾਈ ਸਫੂਈ ਕਰ ਲੈਂਦੇ, ਬੈਠੇ ਆ।
ਹੂੰ ਅੱਛਾ।
ਸਾਡਾ ਪਿੱਛੇ ਘਰ ਆ, ਇਹ ਮਤਲਬ ਅੱਗੇ ਬੈਠੇ ਆ।
ਹੂੰ
ਮੈਂ ਬਾਹਰ ਗਿਆ ਸੀ, ਮੇਰੇ ਮਗਰੋਂ ਮਤਲਬ ਇੱਥੇ ਸਪੋਰਟ ਹੀ ਲੈ ਲਓ, ਮੇਰੀ ਵਾਈਫ ਇਕੱਲੀ ਸੀ, ਉਹਦੇ ਕਾਰਨ ਵੀ ਰਹਿ ਰੱਖ ਲਏ, ਰਹਿ ਪਏ ਜਾਣੀ ਕਿਵੇਂ ਵੀ ਲਾ ਲਓ।
ਅੱਛਾ, ਹਾਂ ਵੀ ਆਪਾਂ ਬਾਹਰ ਭਈਏ ਵੀ ਤਾਂ ਰੱਖਦੇ ਹੀ ਆ ਹਨਾ, ਇਸ ਸਾਨੂੰ ਵੀ ਸੌਖਾ।
ਹਾਂ, ਇਹਨਾਂ ਨੂੰ ਵੀ ਸੁੱਖ, ਇਹਨਾਂ ਨੂੰ ਵੀ ਸੁੱਖ, ਸਾਨੂੰ ਵੀ ਸੁੱਖ।
ਹਾਂ, ਹਾਲਾਤ ਜਿਵੇਂ ਇਹਨਾਂ ਨੇ ਦੱਸੇ ਵੀ ਬਹੁਤ ਬੱਤਰ ਹੈ ਹਨਾ, ਔਖੇ ਆ।
ਹਾਂਜੀ ਹਾਂ। ਹਾਂ, ਔਖੇ ਔਖਾ, ਹਾਂਜੀ ਔਖਾ। ਚਲੋ ਦੇਖਦੇ ਇੱਥੇ ਵਿਚਾਰੇ ਸਿਲੰਡਰ ਵੀ ਹੈ ਨਹੀਂ ਵਿਚਾਰਿਆਂ ਦੇ, ਤੇ ਬਹੁਤ ਔਖਾ ਜਾਣੀ।
ਅੱਛਾ
ਇਹ ਲੱਕੜਾਂ ਲੁੱਕੜਾਂ ਦੇ ਐਂ ਚੁੱਲ੍ਹਾ ਬਾਹਰ ਹੀ ਆ, ਚੁੱਲ੍ਹੇ ਤੇ ਇੱਥੇ ਹੀ ਬਣਾਉਂਦੇ ਰੋਟੀ ਪਾਣੀ।
ਅੱਛਾ, ਠੀਕ ਹੈ ਜੀ, ਮਿਹਰਬਾਨੀ ਵੀਰ ਜੀ। ਤਾਂ ਇਹ ਹਾਲਾਤ ਹੈ ਜਿਹੜੇ ਉਹ ਤੁਹਾਨੂੰ ਘਰ ਦੇ ਅਸੀਂ ਦਿਖਾਏ ਤੇ ਕਿਸ ਪ੍ਰਕਾਰ ਦੇ ਨਾਲ ਜਿਹੜੀ ਹੈ ਇੱਕ ਪਹਿਲਾਂ ਮਾਤਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਤੇ ਕਿੰਨੀ ਵਿਪਤਾ ਸੀ, ਚਲੋ ਧੀਆਂ ਸਾਂਭਦੀਆਂ ਨੇ, ਧੀਆਂ ਕੋਲ ਆਏ, ਅੱਗੋਂ ਧੀ ਦੇ ਕੀ ਹਾਲਾਤ ਸੀ ਉਹ ਤੁਹਾਨੂੰ ਦਿਖਾਏ। ਤੇ ਅਸੀਂ ਇੱਕ ਅਕਾਊਂਟ ਨੰਬਰ ਇਹਨਾਂ ਦੇ ਪਰਿਵਾਰ ਦਾ ਜ਼ਰੂਰ ਐਡ ਕਰ ਰਹੇ ਹਾਂ ਨਾਲ ਇਹਦੇ ਵਿੱਚ ਵੀਡੀਓ ਦੇ ਵਿੱਚ, ਤਾਂ ਕਿ ਜਿਹੜਾ ਵੀ ਵੀਰ ਭਾਈ ਮਦਦ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ। ਜੇ ਕੋਈ ਸਿੱਧਾ ਵੀ ਆਉਣਾ ਚਾਹੁੰਦਾ ਤਾਂ ਮੁੱਦਕੀ ਜਦ ਤੁਸੀਂ ਪਿੰਡ ਬੰਨੀ ਐਂਟਰ ਹੁੰਨੇ ਹੋ ਤਾਂ ਫਰੀਦਕੋਟ ਰੋਡ ਤੋਂ ਮੁੱਦਕੀ ਨੂੰ ਜਿਹੜੀ ਸੜਕ ਟਲਦੀ ਆ ਉਸੇ ਤੇ ਹੀ ਸੱਜੇ ਹੱਥ ਇਹਨਾਂ ਦਾ ਮਕਾਨ ਹੈ, ਤੇ ਤੁਸੀਂ ਪਿੰਡ ਚੋਂ ਵੀ ਕਿਸੇ ਨੂੰ ਪੁੱਛ ਕੇ ਇਹਨਾਂ ਦੇ ਘਰੇ ਆ ਸਕਦੇ ਹੋ। ਜੇ ਕੋਈ ਸਿੱਧੀ ਵੀ ਮਦਦ ਕਰਨਾ ਚਾਹੁੰਦਾ ਹੈ, ਅਸੀਂ ਗੁਜ਼ਾਰਿਸ਼ ਕਰਦੇ ਹੁੰਦੇ ਹਾਂ ਕਿ ਹੈਲਪ ਹੈ ਜਾਂ ਜਿਹੜਾ ਕੋਈ ਦਾਨ ਹੈ ਆਪਦੇ ਹੱਥਾਂ ਨਾਲ ਜਾ ਕੇ ਕਰਕੇ ਆਇਆ ਕਰੋ, ਮਿਲ ਕੇ ਆਇਆ ਕਰੋ ਉਹਨਾਂ ਪਰਿਵਾਰਾਂ ਨੂੰ। ਸਿਰਫ ਇੱਕ ਵੀਡੀਓ ਦੇ ਜ਼ਰੀਏ ਜਿਹੜਾ ਹੈ ਤੁਸੀਂ ਹੈਲਪ ਬੇਸ਼ੱਕ ਨਾ ਕਰਿਆ ਨਾ ਕਰਿਆ ਕਰੋ, ਉਸ ਤੋਂ ਬਿਹਤਰ ਹੁੰਦਾ ਕਿ ਜੇ ਕੋਈ ਜਾ ਕੇ ਆਪਦੇ ਹੱਥੀਂ ਦਾਨ ਕਰੇ। ਤੇ ਜੇ ਕੋਈ ਅਕਾਊਂਟ ਨੰਬਰ ਦੇ ਉੱਤੇ ਪੈਸੇ ਪਾਉਣਾ ਚਾਹੁੰਦਾ ਤਾਂ ਬਾਪੂ ਜੀ ਦਾ ਅਕਾਊਂਟ ਨੰਬਰ ਵੀ ਤੁਹਾਡੇ ਨਾਲ ਐਡ ਕਰ ਰਹੇ ਹਾਂ।